ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਵੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੂੰ ਬਹੁਤ ਲੇਟ ਬੋਲਿਆ,
ਉਹ ਬੀ ਐਸ ਐਨ ਐਲ ਦਾ ਫਾਈਵ ਜੀ ਤਾਂ ਹੌਲੀ ਹੌਲੀ ਚੱਲਦਾ।
ਆਵਾਜ਼ ਵੜਦਾ ਨਹੀਂ ਹੈ।
ਹਾਂ, ਹਵਾ
ਅਰੇ
ਉਹ ਜਿਵੇਂ ਥ੍ਰੀ ਜੀ
ਚੱਲਦੀ ਹੈ।
ਲੇਟ ਪਤਾ ਤਾਂ ਚੱਲ ਜਾਂਦਾ ਹੈ।
ਫੋਰ ਜੀ ਵਾਲਾ ਕੰਮ ਆ ਉਹਦਾ।
ਇਹ ਬੰਦਾ ਬਾਈ, ਇਹ ਬਾਹਰ ਤੇ ਆਇਆ ਬੰਦਾ ਇਹ।
ਰੇਂਜ ਨਹੀਂ ਵੜਦਾ ਲੈ ਪੰਜਾਬ ਦੀ ਹੈ।
ਨਾ ਇਹਨੇ ਸਿਮ ਕਹਿੰਦਾ ਰਿਚਾਰਜ ਕਰ ਦੋ ਭਾਈ, ਰਿਚਾਰਜ ਕਰਤਾ, ਸਿਮ ਨਹੀਂ ਪਾਇਆ ਇੰਡੀਆ ਵਾਲਾ,
ਇਹਨੇ ਭਾਈ,
ਅੱਛਾ,
ਬਾਹਰਲਾ ਸਿਮ ਦੇਖੀ ਗਿਆ ਪਾ ਕੇ।
ਹਾਂ
ਇਹ ਆ ਉਹ ਬੰਦਾ,
ਇਹ ਬਾਈ ਮੈਨੂੰ ਕਹਿੰਦਾ ਰਿਚਾਰਜ ਕਰ ਦੇ, ਮੈਂ ਰਿਚਾਰਜ ਕਰਤਾ, ਕਹਿੰਦਾ ਚੱਲਦਾ ਨਹੀਂ ਹੈ।
ਹਾਂ ਹਾਂ
ਜਦ
ਸਿਮ ਦੇਖੇ ਨਾ ਆ ਮੇਰੇ ਕੋਲ ਸਵੇਰ ਦਾ ਫਿਰਦਾ, ਕਹਿੰਦਾ ਰੋਮਿੰਗ ਆਈ ਜਾਂਦੀ ਆ।
ਹਾਂ
ਗੱਗੇ ਨੇ ਪੂਰਾ ਪੱਟਤਾ ਸਿਮ ਚਾਚੇ ਗੱਗੇ ਨੇ ਪੂਰਾ ਸਿਮ ਪੱਟਤਾ ਫੋਨ
ਮੈਂ ਕਿਹਾ ਆਉਂਦੀ ਕਾਹਤੇ ਆ? ਮੈਂ ਸਿਮ ਲੈ ਕੇ ਆ ਜਾ।
ਹਾਂ ਹਾਂ
ਵੀ ਚੱਲਦਾ ਕਾਹਤੇ ਨਹੀਂ ਹੈ, ਜਾਂ ਹੁਣ ਕੱਢ ਕੇ ਦੇਖਿਆ ਸਿੰਮੇ ਨਹੀਂ।
ਲਾਓ
ਸਿੰਮੇ ਹੋਰ ਪਾਇਆ ਹੋਇਆ।
ਸਿਮ ਮੈਂ ਆਸਟ੍ਰੇਲੀਆ ਸਿਮ ਪਾਇਆ ਵਾ।
ਬਸ ਠੀਕ ਹੈ।
ਉਹ ਚੱਲ ਆਸਟ੍ਰੇਲੀਆ ਦੇ ਸਿਮ ਦੇ ਦਰਸ਼ਨ ਤਾਂ ਕਰਾਤੇ ਤੁਹਾਨੂੰ ਸਾਰਿਆਂ ਨੂੰ।
ਬਸ ਜੀ ਬਸ।
ਆ ਹੁੰਦਾ ਸੀ ਇਹੀ ਆ ਸਾਡੇ
ਹਾਂ
ਆਹ ਦਸ ਸਿਮ ਦਾ ਦੇਖ ਲਓ ਕਹੇ ਜਾ।
ਉਹ ਮੈਨੂੰ ਦਿਖਾ ਦੇ ਇੱਕ ਵਾਰ ਯਾਰ, ਬਿਮਾਰ ਹੈਗਾ ਦੱਸ ਦੱਸ।
ਉਹ ਮੈਂ ਦੇਖ ਲਿਆ,
ਨਾ ਦੇਖ ਲੈ ਮੰਮੀ ਨੇ ਵੀ
ਤੈਂ ਦੇਖ ਲਿਆ, ਮੈਂ ਦੇਖ ਲਿਆ, ਬਸ
ਹਾਂ
ਨਾ।
ਮੇਨ ਚੀਜ਼ ਤਾਂ ਤੂੰ ਹੀ
ਬਿਲਕੁਲ ਨਹੀਂ, ਧਾਗਾ ਪਾ ਕੇ ਦੇ ਦੇ, ਅੱਜ ਵੀ ਤੇ ਗਲ ਚ ਪਾ ਦਈਏ।
ਹੈ। ਸਾਰੀ ਦੇਖੂਗੇ। ਹਾਂ ਬਾਈ, ਜਿਹੜਾ ਅੱਜ ਲੱਗੇ ਤੇ ਸੀਡਨ ਟਰੈਕਟਰ ਗੱਲ ਕਿਆ ਬਣਿਆ ਉਹਦਾ?
ਹਾਂ ਹਾਂ, ਹੈ ਤਾਂ ਸੌਦਾ ਵਧੀਆ ਬਾਈ, ਸੌਦਾ ਵਧੀਆ, ਥੋੜਾ ਜਿਹਾ ਨੇੜੇ ਐ ਸਜਾੜ।
ਹੂੰ ਕਿੰਨੇ ਇੰਚ ਮੰਗਦਾ ਸਿਆੜ ਉਹ?
ਉਹ ਮੰਗਦਾ ਤੀਹ ਪਰ
ਅੱਛਾ,
ਤੀਹ ਇੰਚ
ਤੀਹ ਹੋਵੇ ਨਾ, ਫਿਰ ਉਹਨੂੰ ਆਲਾ ਚਾਰ ਚਾਰ ਉਂਗਲ ਜਗ੍ਹਾ ਬਚੂਗੀ। ਹੁਣ ਜਿਹੜਾ ਆਪਣੀ ਅੱਖ ਹੈ ਜਿਹੜੀ, ਹੁਣ ਅੰਦਰ ਨੂੰ ਵੀ ਨਿਕਲੂਗੀ ਚਾਰ ਉਂਗਲ
ਐ ਨਹੀਂ
ਉਹ ਤਾਂ ਚਾਰ, ਉਹ ਤਾਂ ਘੱਟੋ ਘੱਟ ਮੰਨ ਕੇ ਚੱਲ ਬਈ ਛੇ ਇੰਚ ਅੱਖ ਵਾਸਤੇ
ਆਪਣੇ ਹੁਣ
ਬਾਹਰ।
ਚਾਹੀਦਾ,
ਮੈਂ ਕਹਿੰਦਾ ਵੀ ਤੀਹ ਤੇ ਸਾਲਾ ਚਾਹੇ ਇਕੱਤੀ ਇਕੱਤੀ ਹੋਵੇ, ਫਿਰ ਉਹ ਫਾਇਦੇ ਚ ਆ। ਜੇ ਘੱਟ ਹੋਊਗਾ ਤਾਂ ਨੁਕਸਾਨ ਹੈ ਉਹਦਾ, ਅੱਖ ਬੰਦਾ
ਅੱਖ ਬੰਦ
ਗੰਨਾ ਬਾਹਰ ਕੱਢ ਦਿੰਦਾ
ਗੰਨਾ ਬਾਹਰ, ਅੱਖ ਤਾਂ ਹੁਣ ਟੇਢੀ ਹੋਣੀ ਉਹ ਹੈ।
ਮੁੰਡੇ ਤਾਂ ਜ਼ਿਆਦਾ ਕੱਢ ਦਿੰਦਾ, ਬੀਜਣ ਨੂੰ ਹਲੇ ਚੱਲ ਜਾਂਦਾ,
ਬੀਜਾ ਠੀਕ ਆ, ਮੁੰਡੇ ਜ਼ਿਆਦਾ ਕਰਦਾ।
ਹਾਂ ਵਿੱਚ
ਉਹ ਮੇਰੇ ਉਹੀ
ਬੀਜਣ ਨੂੰ ਚੱਲ ਜਾਂਦਾ।
ਹਾਂ, ਸੌਦਾ ਵਧੀਆ ਬਾਈ, ਇੰਨਾ ਨਾ ਦਾ ਭਈਆ ਜਾਵੇ ਥੱਲੇ ਖੁਰਪੇ ਨਾਲ ਜਾਂ ਜਾਵੇ ਕੋਹਲੀ ਨਾਲ।
ਆ ਬੀਜ ਜਿਹੜੇ ਆ ਮੇਰੇ ਜੜ ਕੱਢਤੀ ਬਾਹਰ।
ਇਹਨੇ ਆਏ ਆ ਥੱਲੇ ਤੱਕ ਹੀ ਜਾਣਾ ਇਹਨੇ।
ਇੰਨਾ ਇੰਨਾ ਜ਼ਿਆਦਾ ਇੱਕ ਪੱਟ ਕੇ ਦੇਖਿਆ, ਇੰਨਾ ਜਾਂਦਾ ਯਾਰ, ਘੱਟ ਲਾਇਆ ਹੋਇਆ ਇਹਨੇ, ਨਹੀਂ ਤਾਂ ਥੋੜਾ ਹੋਰ ਵੀ ਜਾਵੇ ਇਹ।
ਹੂੰ ਜੇ ਤੀਹ ਇੰਚ ਪਰ ਹੋਵੇ ਨਾ ਤੇ ਜਿੰਨਾ ਮਰਜ਼ੀ ਹੇਠਾਂ ਕਰ ਲਾ
ਖੱਬਲ ਦਾ ਦੇਖਦਾ ਨਹੀਂ ਵੀ ਕਿੱਥੇ ਗਿਆ, ਰੂਟਾ ਵੀਟਰ ਵਾਲਾ ਹੀ ਕੰਮ ਹੈ।
ਖੱਬਲ ਨੇ ਕਿਆ ਲੱਭਣਾ ਯਾਰ ਰੂਟਾਵੀਟਰ ਚ।
ਯਾਰ। ਇਹਨੇ ਨਾ ਹੱਥ ਜਿੰਨਾ ਕਰਤਾ ਤਾਂ ਕਿਆ ਲੱਭਣਾ ਖੱਬਲ ਨਾਲ?
ਖੱਬਲ ਦਾ ਸਾਲਾ ਕੱਖ ਕੋਈ ਲੱਭਦਾ ਨਹੀਂ ਵੀ ਕਿੱਥੇ ਗਿਆ।
ਖੱਬਲ ਜੜ ਕਿੰਨੀ ਕੁ ਹੁੰਦੀ ਆ?
ਮੈਂ ਕਹਿੰਦਾ ਜੇ ਮੈਂ ਬਾਈ ਇੱਕ ਵਾਰੀ ਟਿਕਾਣੇ ਨਾਲ ਫਿਰ ਜਵੇ, ਕੱਖ ਤਾਂ ਹੋਵੇ ਹੀ ਨਾ ਚ।
ਦੋ ਗੜਾਈਆਂ ਹੋ ਗਈਆਂ।
ਯਾਰ ਫੈਰਨ ਦੇ ਪਹਿਲਾਂ ਸਭ ਤੋਂ ਪਹਿਲਾਂ ਬਿਜਾਈ ਮੇਨ ਡਿਪੈਂਡ ਹੈ ਨਾ, ਜਿਹੜੀ ਬਿਜਾਈ ਉਹ ਮੰਗਦਾ
ਮੇਨ ਬਜਾਈ ਹੈ।
ਬਜਾਈ, ਹਾਂ ਮੇਨ ਬਜਾਈ ਆ
ਜੇ ਆਪਾਂ ਨੇ ਹੁਣ ਉਸ ਉਸ ਸੰਦੇ ਵਾਲੀ ਬਜਾਈ ਹੋ ਗਈ ਆਪਣੀ, ਤਾਂ ਹੀ ਫਾਇਦਾ ਚਲਾਊਗਾ ਉਹਨੂੰ,
ਤਾਂ ਹੀ ਫਾਇਦਾ,
ਹਾਂ
ਨਹੀਂ ਨੁਕਸਾਨ ਆ ਉਹਦਾ।
ਨੁਕਸਾਨ। ਹੁਣ ਜਿਹੜੀ ਚਾਰ ਫੁੱਟ ਪਰ ਬਿਜਾਈ ਆ, ਉਹਦੇ ਛੋਟਾ ਟਰੈਕਟਰ ਹੀ ਘੁੰਮ ਜਾਂਦਾ,
ਹੂੰ
ਹਾਂ,
ਹਾਂ
ਉਹ ਤਾਂ ਹੀ ਘੁੰਮੂਗਾ ਜੇ ਉਹ ਚਾਰ ਪਰ ਹੋਊਗੀ, ਜੇ ਘੱਟ ਪਰ ਹੋਊਗੀ ਫਿਰ ਟਰੈਕਟਰ ਨਹੀਂ ਘੁੰਮਦਾ ਉਹ 'ਚ।
ਹੂੰ ਸੌਦਾ ਨਹੀਂ ਮਾੜਾ ਹੈ।
ਨਹੀਂ ਸੌਦਾ ਲੋਟ ਆ ਉਹ, ਜਿਹੜੀ ਆਪਣੀ ਬਜਾਈ ਹੁਣ ਪਹਿਲੀ ਆ ਹੁਣ।
ਨਹੀਂ, ਬਿਜਾਈ ਸਭ ਤੋਂ ਬੜੀ ਡਿਪੈਂਡ ਹੈ ਨਾ।
ਹਾਂ,
ਆ ਉਹਦਾ ਵੀ ਕਿਆ ਫਾਇਦਾ, ਅੱਖਾਂ ਭੰਨੀ ਜਾਵੇ।
ਹਾਂ,
ਅੱਖਾਂ ਦਾ ਭੰਨੂ ਗਈ ਹੁਣ ਆਪਾਂ ਮ- ਅੰਨੇ ਨੂੰ ਭੈਣ ਚੋ ਲੱਟੂਗੇ ਕੰਡਿਆਂ ਚ, ਉਹਦੇ ਕੰਡੇ ਹੀ ਵੱਜਣੇ, ਜਾਕੇ ਨਾ ਪੈਰ ਦੇਖ ਕੇ ਧਰਨਾ ਹੈ
ਹੂੰ
ਹੂੰ ਇਹ ਵੀ ਹੈ।
ਕਿ ਨਹੀਂ?
ਹੂੰ
ਆਹ ਠੀਕ ਆ ਗੱਲ। ਹੁਣ ਜੇ ਆਪਾਂ ਨੇ ਬਜਾਈ ਆਪਣੀ ਸਾਲੀ ਸਤਾਰਾਂ ਇੰਚ ਵਾਲੀ ਹੈ ਨਾ ਸਤਾਈ ਵਾਲੀ, ਦੋ
ਦੋ ਫੁੱਟ, ਦੋ ਫੁੱਟ ਪਰ।
ਦੋ ਫੁੱਟ ਚੌਵੀ।
ਫੁੱਟ ਪਰ ਵਾਲੀ ਆ, ਦੋ ਫੁੱਟ ਪਰ ਰੱਖ ਲੈ।
ਹਾਂ
ਇਹਨੂੰ ਇਕੱਤੀ ਇੰਚ, ਤੀਹ ਇੰਚ, ਇਕੱਤੀ ਇੰਚ ਚਾਹੀਦੀ ਆ।
ਮੇਰੇ ਉਹੀ ਆ ਚੌਵੀ ਹੋਆ ਬਾਹਰ ਕੱਢਤਾ ਕਰਨਾ ਮੈਂ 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 ਕਿਹਾ ਨਹੀਂ
ਹਾਂ ਚੌਵੀ।
ਪਹਿਲਾਂ ਤੈਂ ਦੇਖ ਲਈ ਚਲਾ ਕੇ ਉਰੇ।
ਉੱਥੀ ਦੇਖ ਕੇ ਪਹਿਲਾਂ ਦੇਖੀਏ ਵੀ ਇੱਧਰ ਵੀ ਬੀਜੜ ਜੇ ਮਾ
ਹੂੰ।
ਨਹੀਂ ਤੁਸੀਂ ਰੱਖ ਜੀ ਸਾਰੇ ਪਤਾ ਲੱਗ ਜਾਣਾ ਤਾਂ ਤੁਹਾਨੂੰ
ਬੀਜੜ ਹੈ।
ਲੱਗ ਗਿਆ ਪਤਾ
ਰੂਟਾਵੇਟਰ
ਰੱਖਦੀ ਸਾਰ ਐ ਉਹ ਮਤਲਬ ਪੂਰਾ ਪੂਰਾ ਆਉਂਦਾ।
ਲੱਗ ਗਿਆ ਸਾਨੂੰ ਤਾਂ ਹੀ ਫੇਰ ਫੇਰ ਅਸੀਂ ਪੱਤੀ ਵੀ ਖੋਲ ਕੇ ਦੇਖ ਲਈ ਇੱਕ, ਫੇਰ ਧੜਕਦਾ ਉਹ, ਫੇਰ
ਹਾਂ,
ਬੈਲੈਂਸ ਨਹੀਂ ਬਣਦਾ ਉਹਦਾ।
ਗੱਲ ਨਹੀਂ ਬਣਦੀ, ਉਹ ਵੈਰ ਹਿਲਦਾ ਉਹਦਾ।
ਬੈਲੈਂਸ ਨਹੀਂ ਬਣਦਾ ਉਹਦਾ, ਇੱਕ ਸਾਈਡ ਜ਼ੋਰ ਮਾਰੀ ਜਾਂਦਾ ਉਹ।
ਹੋਰ ਫਿਰ ਉੱਪਰ ਨੂੰ ਹੋਈ ਜਾਂਦਾ ਫਿਰ।
ਫੇਰ ਸਮਾਂ ਤੇ ਉੱਪੜ ਕੇ ਹੋਰ ਸਾਈਡ ਫੜਦਾ।
ਹਾਂ।
ਜਿਹੜੀ ਸੌਦਾ ਵਾ ਵਧੀਆ ਜਿਹਾ ਚਲਾਉਂਦੇ ਇਹਨੂੰ ਪਿੱਛੇ ਆਏ ਬਣਾਦਾ ਬੋਲੇੜਾ ਬਣ ਜਾਂਦਾ।
ਸੌ ਦਾ ਟਾਈਮ ਦੀ ਬਚਤ ਆ, ਪੈਸੇ ਦੀ ਬਚਤ ਆ।
ਹੂੰ ਯਾਰ
ਹਾਂ,
ਇਹ ਤਾਂ ਹੈਗਾ।
ਜੇ ਹੁਣ ਭਈਏ ਮੰਨ ਕੇ ਚੱਲ ਬੰਮੇ ਪੰਤਾਲੀ ਸੌ ਦੇ ਪੰਜ ਹਜ਼ਾਰ ਲੈਂਦੇ, ਕੱਖ ਦੇ ਹਿਸਾਬ ਨਾਲ ਲੈਂਦੇ ਆ ਉਹ, ਕੱਖ ਦੇ ਹਿਸਾਬ ਨਾਲ।
ਪੰਜ ਛੇ ਹਜ਼ਾਰ, ਪੰਜ ਛੇ ਹਜ਼ਾਰ।
ਜੇ ਇਹ ਪੱਚੀ ਸੌ ਨੂੰ ਵੀ ਉਹਦਾ ਸੀਟ ਦੇ ਤਾਂ ਵੀ ਫਾਇਦੇ 'ਚ ਹੈ, ਪਰ ਮੇਨ ਗੱਲ ਤਾਂ ਸਾਡੀ ਸਿਆਣ ਵਾਲੀ ਆ ਗਈ,
ਹੋਰ
ਉਹ ਅਸੀਂ ਬਣਾਵਾਂਗੇ ਪਰਸੋਂ ਚੌਥੇ ਨੂੰ, ਦੇਖੀ ਅਸੀਂ ਚੀਜ਼ ਕਰਾਂਗੇ ਇੱਕ, ਫਿਰ ਦਿਖਾਉਂਗੇ ਤੁਹਾਨੂੰ ਉਹ।
ਕੀ ਕਰਨੀ ਚਾਹੀਦੀ
ਕਰੀ ਹੋਈ ਆ ਬਾਈ ਪੰਮੇ ਨੇ ਅੱਧੀ।
ਇਹ ਮੈਂ ਤਾਂ ਕੀਲਾ ਕਰਿਆ ਵਾ, ਬਾਈ ਦੇ ਕਰਨਾ ਸੀ ਪਰਸੋਂ ਚੌਥੇ ਨੂੰ, ਇਹਦੇ ਮੈਂ ਕਰੂੰਗਾ ਹਫ਼ਤੇ ਤੱਕ, ਇਹਦੇ ਜਿੱਦਣੇ
ਹਾਂ,
ਮਿ- ਮਿੱਟੀ ਚੜਾਉਣੇ ਵਾਲਾ, ਮਿੱਟੀ ਚੜਾਉਣਾ।
ਕਹੂੰਗਾ ਹੈ। ਹਾਂ, ਉਹ ਚੀਜ਼ ਦਿਖਾਇਓ ਫਿਰ ਕਿਆ ਕਹਿੰਦੀ ਹੈ।
ਉਹ ਵੀ ਠੀਕ ਆ ਤੇਰਾ ਸੌਦਾ ਵੀ ਠੀਕ ਆ।
ਉਹ ਵੀ ਠੀਕ ਹੈ। ਯਾਨੀ ਕਿ ਇਹ
ਜਾਂ ਉਹਨੇ ਪੱਟ ਪੱਟ ਕੇ ਮਿੱਟੀ ਚੜਾਤੀ, ਉਹ ਵੀ ਦਿਖਾ, ਉਹੀ ਹੋ ਗਿਆ ਨਵਾਂ।
ਉਹ ਹੈ ਹੋ ਹੋ ਇਹਨੇ ਪੂਲਾ ਕਰਨਾ ਸਾਰਾ ਕਿ ਬਾਈ ਖੇਤ ਬਹੁਤ ਟੌਪ ਦਾ ਬਣਦਾ। ਗੱਗੀ ਨੂੰ ਪੁੱਛ ਲੈ, ਖੇਤ ਇੰਨਾ ਵਧੀਆ ਬਣਦਾ ਨਾ ਪਿੱਛੇ,
ਨਹੀਂ ਇਹ ਤਾਂ ਹੈ, ਰੂਟਾਵੇਟਰ ਤਾਂ ਫਿਰ ਰੂਟਾਵੇਟਰ ਹੈ।
ਹੂੰ
ਜੇ ਕਹਿੰਦਾ ਤੂੰ ਵੀ ਐਂ ਮੰਨ ਲੈ ਵੀ ਛਿਆਨਵੇਂ ਖੇਤ 'ਚ
ਤਾਜੀ ਵੀ ਆਈ ਆ।
ਹਾਂ,
ਡੀਜੜ ਨਿਕਲਿਆ ਪਿਆ ਗੰਨਾ, ਐਨ ਇੰਨਾ ਵੀ ਸਾਫ਼ ਪਿਆ ਖੇਤ, ਛਿਆਨਵੇਂ ਕਿਸਮ ਬਣਾ ਦੇਣਾ
ਸਾਨੂੰ ਆ ਕਿਤੇ ਬਣਾ ਦਿੰਦੀ ਇੱਕ ਮਿੱਟੀ ਦਾ।
ਪਰ ਮੈਂ ਜਿਹੜਾ ਤੈਂ ਚੜਾਈ ਮਿੱਟੀ, ਉਹ ਮਿੱਟੀ ਛੇਤੀ ਨਹੀਂ ਲਾਤੀ ਤੈਂ?
ਇਹਨਾਂ ਨੇ।
ਮੈਂ ਪੂਰੀ ਨਹੀਂ ਚੜਾਈ ਹਲੇ, ਘੱਟ ਚੜਾਈ
ਹੂੰ, ਘ- ਘੱਟ ਲਾਇਆ। ਮੈਂ ਕਿਹਾ- ਹਲੇ ਟਾਈਮ ਆ ਗੰਨੇ ਨੂੰ, ਮਿੱਟੀ ਬਾਹਾਂ ਚੜਾਵੇ ਜਾਂ ਗੰਨਾ ਬਾਹਰ ਨਿਕਲਿਆ ਨਾ।
ਮਿੱਟੀ ਹਲੇ ਦਸ ਦਿਨ ਨੂੰ, ਦਸ ਦਿਨ ਨੂੰ ਚੜਾਉਣੀ ਆ ਹਲੇ ਮੈਂ। ਮੇਰੇ ਤਾਂ ਜੰਮਿਆ ਇਹ ਗੰਨਾ ਮੁੱਢਾ ਤਾਂ ਨਾ ਮੇਰੇ ਤਾਂ।
ਇਹਦਾ ਮੁੰਡਾ ਦਾ ਮੁੰਡਾ ਛੇਤੀ ਨਿਕਲਦਾ।
ਮੂਡਾ ਦਾ ਤਾਂ
ਗੰਨਾ ਇੰਨਾ ਇੰਨਾ ਚਾਹੀਦਾ ਇਹ ਜਿੰਨਾ
ਹਾਂ, ਇੰਨਾ ਕੁ ਤਾਂ ਚਾਹੀਦਾ, ਤਿੰਨ ਤਿੰਨ ਚਾਰ ਚਾਰ ਫੁੱਟ
ਜੇ ਫੁੱਲ ਚੜਾਉਣੀ ਹੈ ਫੇਰ ਗੰਨਾ ਇੰਨਾ ਚਾਹੀਦਾ, ਸਾਰੇ ਪੋਗਾ ਦੱਬ ਨਾ ਹੋਵੇ ਬਸ, ਜਾਂ ਸਰਾ ਮਿੱਟੀ ਚੜਾਉਣੀ ਆਪਾਂ ਨੇ,
ਮਿੱਟੀ ਚੜਾਏ ਤਾਂ। ਹਾਂ। ਹਾਂ, ਬੁੱਗਾਂ ਦਾ ਪਵੇ ਬਸ। ਮਿੱਟੀ ਦਾ ਫਾਇਦਾ ਬਹੁਤ ਆ ਗੰਨੇ ਨੂੰ।
ਬਹੁਤ।
ਉਹਦਾ ਫਾਇਦਾ ਹੈ ਉਹ ਗੰਨਾ ਗਿਰਦਾ ਨਹੀਂ।
ਫਾਇਦਾ ਹੈਗਾ, ਫਾਇਦਾ ਹੀ ਫਾਇਦਾ।
ਇਹ ਵੀ ਠੀਕ ਹੈ ਤੇਰਾ, ਮਿੱਟੀ ਚੜਾ ਦੇ ਬਾਅਦ ਚ ਕੜਾਈ ਕਰਕੇ।
ਉਹ ਉਹਦਾ ਉਹਦਾ ਹੈ ਉਹ ਆ ਯਾਰ, ਜੇ ਮਿੱਟੀ ਚੜਾ ਲੈ ਜਿਹੜਾ ਕੋਈ ਮਰਜ਼ੀ ਕਰ ਲਾ।
ਮੈਂ ਵੀ ਲਾਉਣੀ ਮਿੱਟੀ ਚੜਾਉਣੀ, ਤੇਰਾ ਕੰਮ ਮੈਂ ਵੀ ਕਰਨਾ।
ਮਿੱਟੀ ਚੜਾਵੇ ਪੰਜ ਵਾਲੇ ਗੱਲ,
ਮੈਂ ਇਹਨੂੰ ਹਸਬੀ ਨੂੰ ਕਿਹਾ ਜੇ ਬਣਾਉਣਾ ਤਾਂ ਪੰਜ ਬਣਾਈ, ਨਹੀਂ ਬਣਾਈ ਨਾ।
ਪੰਜ ਵਾਲੇ ਗੱਲ ਬਾਈ, ਗੇੜੇ ਹੀ ਨਹੀਂ ਆਉਂਦੇ
ਉਹ ਤੁਸੀਂ ਵੀ ਪਾਉਣੇ ਹੈਗੇ ਯਾਰ, ਕੱਦਾ ਇੱਕ ਸਲਾਹ ਕਰੀ ਜਾਂਦੇ ਤੁਸੀਂ।
ਮੇਰੇ
ਲਿਆ ਹੁਣ ਕਿਹਾ ਬਣਾਉਂਦਾ ਉਹ,
ਲੈ।
ਕਿੱਲੇ 'ਚ ਵੀਹ ਗੇੜੇ ਆਏ।
ਕਿਹਾ ਬਣਾਏਗਾ ਉਹਨੂੰ।
ਮੈਂ ਵੀ ਕੜਾਈ ਕਾ ਕਰਨੀ, ਤੂੰ ਕਹਿੰਦੀ ਹੋ ਗਿਆ ਗੰਨਾ ਪੂਰਾ ਹੋ ਗਿਆ, ਫਿਰ ਮਿੱਟੀ ਚੜਾਉਣੀ ਉੱਪਰ,
ਨਾ ਪ੍ਰੋਜੈਕਟ ਵਧੀਆ ਦੂਰ ਤੇ ਇੰਨਾ ਵਧੀਆ ਲੱਗਦਾ ਦੇਖਣੇ ਨੂੰ, ਜਿਹੜਾ ਆਪਾਂ ਦੇਖਿਆ ਰੋਡ ਪਰ
ਉਹੀ ਫਾਲੇ ਪਾ ਕੇ। ਕਿਹੜਾ?
ਪੰਮੇ ਬਾਈ ਵਾਲਾ।
ਹਾਂ, ਉਹ ਮੈਂ ਦਾ ਕੰਮ ਸਾਡਾ
ਨਾ ਨਾ ਉਹ ਹੈ ਲੋਟ ਹੈ, ਪਾਣੀ ਬਹੁਤ ਛੇਤੀ ਲੱਗਦਾ।
ਹੋਰ
ਆਏ ਮੈਂ ਘੁੰਮਦਾ ਸਾਡਾ ਆਲੂ ਮੰਗਲਾ।
ਹੋਰ ਕਿਆ।
ਸੌਦਾ ਲੇਟ ਆ ਸਾਡਾ, ਠੀਕ ਆ, ਲੇਟ ਕੰਮ ਕਰੇ ਬਸ।
ਹਾਂ,
ਮੇਰੇ ਤਾਂ ਫੁੱਟ- ਮੇਰੇ ਮੋਢਾ ਫੁੱਟਿਆ ਬਹੁਤ।
ਆਹੋ ਚੱਲ।
ਮੈਂ ਸੀਣਾ ਵੀ ਨਹੀਂ ਤਾਂ ਉਹੀ ਮੈਂ ਉਧਰ ਕਿਆ ਕਰਿਆ, ਮੈਂ ਰੇਹ ਕੇਰਿਆ, ਰੇਹ ਕੇਰ ਕੇ ਹਟਿਆ।
ਹੂੰ।
ਬੱਤ ਬਹੁਤ ਵਧੀਆ ਖੇਤ ਆ, ਪਾਣੀ ਲਾਇਆ ਵਾ ਤਾਂ ਨਾ। ਮੈਂ ਕਿਹਾ ਵੀ ਚੱਲ ਦੇਖਦੇ ਆ ਸੀੜ ਕੀ ਦੇਖਦੇ, ਮੂਡ ਜਿਹਾ ਬਣ ਗਿਆ। ਮੈਂ ਗਿਆ ਉੱਥੇ ਭੈਣੀ ਦੇ ਸੱਤਿਆਂ ਤੇ ਤੇ ਤੇਜੀਆਂ ਤੇ ਪਾ ਕੇ ਲਿਆਇਆ, ਵੀਹ ਗੇੜੇ ਆਏ ਕਿੱਲੇ ਤੇ।
ਹੋਰ ਕੀ।
ਤੈਂ ਫਿਰ ਬਿਜਾਈ ਉਹਨਾਂ ਕਰੀ ਸੀ ਗੰਨੇ ਦੀ?
ਹਾਂ, ਨਹੀਂ ਬਜਾਈ ਮੈਂ ਆਪਣੇ ਨੇ ਕਰੀ, ਉਹ ਵੀ ਦੋ ਫੁੱਟ ਪਰ ਆ।
ਦੋ ਫੁੱਟ ਭਰਿਆ।
ਮਤਲਬ ਉਹੀ ਤੋਂ ਦੱਸ ਕੇ ਹਟਿਆ ਵੀ ਸੰਦ ਭਾਂਡਾ ਇੱਕ ਬਰਾਬਰ ਹੋਵੇ ਨਾ
ਫੇਰ ਗੱਲ ਬਣਦੀ
ਹਾਂ,
ਮਿਣਤੀ ਵਿੱਚ, ਤੇ
ਆ।
ਹੂੰ ਹੂੰ।
ਜਿਹੜੀ ਮਰਜ਼ੀ ਚੀਜ਼ ਪਾ ਲਾ,
ਫੇਰ ਜੇ ਉਹ ਵੀ ਪਾਲਾ ਜਾਂ ਸਿਆੜਾ ਦਾ ਤੇਰਾ ਫਰਕ ਹੈ, ਦੂਏ ਦੂਏ ਹੋਰ ਹਾਲ ਪਾਲਾ, ਉਹਨੇ ਵੀ ਭੰਨ ਚੱਕ ਲੈਣਾ ਸਿਆੜ ਫਿਰ।
ਹੋਰ ਵੀ ਪਾ ਲਾ, ਜੋ ਕੋਈ ਮਰਜ਼ੀ ਪਾ ਲਾ, ਉਹ ਸਿਸਟਮ ਸਹੀ ਹੋਵੇ ਨਾ ਇੱਕ ਸਾਰ ਦਾ।
ਫੇਰ ਜਿਹੜਾ ਕੋਈ ਮਰਜ਼ੀ ਕਰੀ ਆ। ਹਾਂ,
ਮੈਂ ਜਦੇ ਮੈਂ ਦੋ ਫੁੱਟ ਪਰ ਵਾਲੇ ਤੇ ਉਹ ਵੀ ਵੀਹ ਸਿਆਲ ਕੱਢੇ, ਜਦੇ ਕਿੱਲਾ ਨਵੇੜ ਕੇ ਹੋ ਗਿਆ। ਉਹ ਕਹਿੰਦਾ ਨੀ ਛੇਤੀ ਕਰ ਪਈ ਆ। ਮੈਂ ਕਿਹਾ ਹੋਰ ਕਿਆ।
ਉਹ ਵੀ ਲੱਗਣਾ ਕੰਮ।
ਫਿਰ ਮੇਰਾ ਜਿਹੜਾ ਆਹ ਗੰਨਾ ਵਾ, ਮੈਂ ਦੇਖਿਆ ਤਾਂ ਉਹ ਫੂ- ਫੂਲਣ ਵਾਲਾ ਗੰਨਾ, ਉਹ ਚ ਪਿੱਛੇ ਚੜਾਵਾਂ।
ਮੈਂ ਨਾ ਬਜਾਈ ਦੇਖਣੀ ਪੈਣੀ ਕਿੰਨੇ ਫੁੱਟ ਪਰ ਆ ਤੇਰੀ, ਉਹ ਮੈਨੂੰ ਕਿਆ ਪਤਾ।
ਉਹ ਇਹਨਾਂ ਦੇ ਦੋ ਗਿਆਰੇ ਰਹਿ ਜਾਣੇ ਬਾਈ ਇਹਨਾਂ।
ਮੈਂ ਬੀਜਿਆ ਵਾ ਜਿਹੜਾ ਜੱਗੇ ਕੋਲ ਹੈ ਨਹੀਂ।
ਉਹ ਜੱਗੂ ਵਾਲਾ ਮੈਂ ਕਿਹੜੇ ਮਿਣਿਆ ਵੀ
ਉਹ ਵਾਲਾ ਬਾਬਾ ਮਾਮਨ ਵਾਲਾ।
ਜੱਗਾ ਜੱਗਾ
ਜੱਗੇ ਵਾਲਾ ਉਹ ਦੋ ਫੁੱਟ ਪਰ,
ਹਾਂ ਹਾਂ ਹਾਂ, ਉਹ ਉਹ ਨਾ ਬੀਜਿਆ ਵਾ ਉਹ।
ਮੈਂ ਵੀ ਉਹਦੇ ਘਰੇ ਬੀਜਿਆ।
ਮੈਂ ਉਹ ਬੀਜਿਆ ਵਾ, ਉਹੀ ਮਾਰ ਦਿੰਦੇ ਆ।
ਉਹ ਚਾਰ ਵਾਲੇ ਚਾਰ ਵਾਲੇ ਵੱਜਣੇ ਜਾਂ ਤਿੰਨ ਵਾਲੇ ਜਾਂ ਪੰਜ ਵਾਲੇ।
ਪੰਜ ਲੈ ਵੱਜਣੇ ਆ।
ਜੇ ਤਿੰਨ ਵਾਲੇ ਫੇਰੂੰਗਾ ਕਿੱਲੇ 'ਚ ਤੇਤੀ ਫਿਰਨੇ ਆ, ਜੇ ਪੰਜ ਵਾਲੇ ਫੇਰੂੰਗਾ ਵੀਹ ਫਿਰਨੇ ਆ।
ਹਾਂ,
ਟਰੈਕਟਰ ਕਿੰਨੀ ਵਾਰੀ ਬਚ ਗਿਆ? ਤੇਰਾਂ ਵਾਰੀ ਟਰੈਕਟਰ ਬਚ ਗਿਆ ਇੱਕ ਕਿੱਲੇ 'ਚ।
ਜਿਹੜੇ ਸਾਈਡਾਂ ਤੋਂ ਹੋਣਾ ਉਹਦਾ ਵੀ ਫਾਇਦਾ,
ਜਿਹੜੀਆਂ ਸਾਈਡਾਂ ਤੋੜਨੀਆਂ ਉਹ ਬਚਣੀਆਂ ਤੇਰੀਆਂ,
ਉਹਦਾ ਬਚਾਉਣ ਨੂੰ ਫਿਰਦਾ ਪੰਮਾ ਬਾਈ ਬਈ,
ਉਹਦਾ ਵੀ ਫਾਇਦਾ
ਉਹ ਵੀ ਬਚਣੀਆਂ ਨਾ। ਤੇਰਾਂ ਵਾਰੀ ਟਰੈਕਟਰ ਤੇਰਾ ਬਚ ਗਿਆ। ਭਾਵੇਂ ਲਿਆਉਂਗਾ ਕੋਈ ਨਹੀਂ, ਜਦੋਂ ਸੀਣੇ ਹੋਏ ਆਪਾਂ।
ਤੈਂ ਕਿਹਦਾ ਪਾਇਆ ਹੋਇਆ? ਤੇਰੇ ਵਾਲਾ ਪਾ ਲੂੰਗਾ ਮੈਂ ਤਾਂ ਬਸ ਹੁਣ ਸਲਾਹ ਵੀ ਸੀਟ ਦੀ ਗੰਨਾ ਬਹੁਤ ਫੁੱਟਿਆ ਮੇਰਾ ਉਹ।
ਨਹੀਂ ਹਲੇ ਤੇਰਾ
ਗੜਾਈ, ਉਹਦੀ ਗੜਾਈ ਨੂੰ ਛੱਡੋ।
ਜਿਹੜਾ ਪਪੂਲਰ ਵਾਲਾ।
ਹਾਂ, ਉਹਦੀ ਗੜਾਈ ਜਦ ਤੈਨੂੰ ਖਾ ਕੇ ਲਿਆਉਂ ਗੰਨਾ।
ਹਜੇ ਹੋਰ ਜੰਮੇ ਹੁਣ ਦੇਖਿਆ ਮੈਂ
ਨਹੀਂ ਤਾਂ ਦੇਖੀ ਹੀ ਨਹੀਂ।
ਨਹੀਂ ਬੂਟਿਆਂ ਵਿੱਚ ਸੀੜਨਾ,
ਹਾਂ, ਬੂਟਿਆਂ ਵਾਲੇ ਛੱਡ ਦੂੰਗੇ ਲੈਣਾ।
ਉਹ ਤਾਂ ਜੋ ਛੱਡਣੀ ਛੱਡੇ ਹੋਣੀ ਉਹ ਤਾਂ
ਉਹ ਛੱਡੇ ਹੋਣੀ ਆ।
ਹੂੰ, ਇੱਕ ਇੱਕ ਲਾਈਨ ਛੱਡ ਦੂੰਗੇ, ਉਹ ਹੱਥਾਂ ਨਾਲ ਚੜਾ ਦੂੰਗੇ ਮਿੱਟੀ, ਕੋਈ ਚੱਕਰ ਨਹੀਂ।
ਨਾ ਵੀ ਚੜਾਈ ਕੀ ਲਾਈਨ ਨੂੰ ਤਾਂ
ਵੀ ਗੜਾਈ ਵਾਲਾ ਕੰਮ ਚੱਕ ਦੇਣਾ ਉਹਦਾ ਫਿਰ।
ਆਹੋ
ਉਹ ਇੱਕ ਵਾਰ ਮਿੱਟੀ ਚੜ ਗਈ, ਮੈਂ ਤਾਂ ਕੜਾਈ ਹੋਣੀ ਹੋਣੀ।
ਨਹੀਂ। ਬਹੁਤ ਵਧੀਆ ਮਿੱਟੀ ਚੜੀ ਆ ਉਧਰ ਥੋੜੀ, ਉਧਰ ਮੈਂ ਥੋੜੀ ਚੜਾਈ ਆ।
ਜੇ ਕਰਨੀ ਪਈ ਤਾਂ ਤਰਫਾਲੀ ਹੈਗੀ ਫਿਰ। ਠੀਕ ਨਹੀਂ ਅੱਜ?
ਬਾਈ, ਦੋ
ਉਹ ਕਿਹੜੇ ਆਏ ਆ ਵੀ ਟਰੈਕਟਰ ਨੇ ਕਿਹੜੇ ਦਬਣਾ ਯਾਰ।
ਹੂੰ
ਐ ਦੋ ਢਾਈ ਮਹੀਨੇ ਗੰਨਾ ਸਾਂਭ ਹੋਣਾ ਬਸ ਹੁਣ।
ਉਹ ਤਾਂ ਅੱਜ ਮੈਂ ਥੋੜੇ ਪੱਟੇ ਆ,
ਬਸ ਬਸ।
ਹੂੰ
ਉਹ ਲਿਫਟ ਥੱਲੇ ਸੜ ਦੇ ਨਾ ਜ਼ਿਆਦਾ ਪੱਟ ਦੇਣਾ ਉੱਥੇ, ਕਿ ਜਿੰਨੀ ਮਰਜ਼ੀ ਮਿੱਟੀ ਚੜਾ ਲਾ ਉਹਨੂੰ ਤਾਂ, ਉਹ ਤਾਂ ਤੇਰੇ ਹੱਥ ਆ।
ਹੂੰ, ਉਨੀਓ ਪੱਟ ਪੱਟ ਕੇ ਉਹ ਨਾਲ ਲਈ ਜਾਣੀ।
ਉਨੀ ਪਟ ਪਟ ਕੇ ਸਾਈਡ ਪਰ ਲਾ ਦੇਣੀ। ਉਹ ਤਾਂ ਮੈਂ ਥੋੜੇ ਲਾਏ ਵੇ ਤੇ ਕਿਉਂਕਿ ਹਲੇ ਗੰਨਾ ਨਿਕਲ ਰਿਹਾ। ਮੈਂ ਕਿਹਾ ਵੀ ਹਲੇ ਨਿਕਲਿਆ ਹੋਵੇ ਦਸ ਦਿਨ ਨੂੰ ਉਹਨੇ ਸਾਰਾ ਐਨ ਪੂਰਾ ਹੋ ਜਾਣਾ ਗਿੱਠ ਗਿੱਠ ਤੇ ਉੱਪਰ।
ਹੂੰ। ਨਿਕਲਿਆ ਪਿਆ।
ਹੂੰ,
ਦਸਵੇਂ ਨੂੰ ਮੈਂ ਪਾਣੀ ਲਾਉਣਾ ਕੱਲ੍ਹ ਨੂੰ, ਮੈਂ ਪੰਜ ਸੱਤ ਦਿਨ ਤੱਕ ਉਹਨੇ ਬੱਤ ਆਉਣਾ ਏ, ਉਸ ਤੋਂ ਬਾਅਦ ਫੇਰ ਸੀੜਨਾ। ਦੇਖਿਆ ਮਿੱਟੀ ਦਸ ਦਿਨ ਤੱਕ ਗੈ ਲਾ ਦੇਣੀ ਐਨ ਫੁੱਲ। ਉਹ ਕੱਲ੍ਹ ਦਾ ਰੇਹ ਪਿਆ, ਉਹਨੇ ਆਪੇ ਭੱਜੇ ਨੇ ਫਿਰਨਾ ਹਲੇ।
ਚਾਹੀਦਾ ਤਾਂ ਇੱਕਣਾ ਹੀ ਆ ਬਾਈ।
ਚਾਚੇ ਹਾਂ,
ਆਹੋ,
ਹੁਣ ਕੋਈ ਵੀ ਕੰਮ ਆ ਯਾਰ ਜੇ
ਆ- ਆਇਆ ਸਮਝ ਕੁਛ ਕਿਆ ਲਿਖਿਆ ਵਾ?
ਮੈਨੂੰ ਸੋਚ ਨਹੀਂ ਸਮਝ ਆਇਆ, ਮੈਂ ਤਾਂ ਬੋਤਲ ਦੇਖਦਾ ਸਾਲੀ, ਇਹ ਚ ਕਹੀ ਆ ਵੀ ਚੌਰਸ ਜੀ, ਚੌਰਸ ਬੋਤਲ ਹੈ ਸਾਲੀ। ਗੋਲ ਤਾਂ ਦੇਖੀ ਆ, ਚੌਰਸ ਪਹਿਲੀ ਵਾਰ ਦੇਖੀ ਪਲਾਸਟਿਕ ਦੀ ਪਾਣੀ ਵਾਲੀ ਉਹ ਵੀ।
ਬੋਲਦਾ ਹੀ ਫ- ਫਰਕ ਆ।
ਫਰਕ ਤਾਂ ਇਹ ਉਹ ਹੈ,
ਕਿਆ ਫਰਕ ਹੈ ਤੇ
ਫਰਕ ਤਾਂ ਹੁਣ ਮੈਂ ਬੋਤਲ ਦਾ ਹੀ ਆਇਆ ਤੈਨੂੰ ਫਰਕ ਹੈ। ਪਾਣੀ ਦਾ ਤਾਂ ਮੈਨੂੰ ਪਤਾ ਨਹੀਂ ਫਰਕ ਹੈਗਾ ਨਹੀਂ ਹੈਗਾ।
ਪਾਣੀ ਦਾ ਹੋ ਗਿਆ ਟੁੱਟੀ ਵਾਲਾ
ਪਾਣੀ ਟੂਟੀ ਵਾਲੀ ਐ, ਹੋਰ ਕਿਹੜਾ ਪਾਣੀ ਕਿਤੇ ਮੁੱਲ ਦਾ ਆ ਗਿਆ ਇਹ।
ਪਾਣੀ ਟੂਟੀ ਵਾਲੀ ਹੈ,
ਮੈਂ ਕਿਆ ਪਤਾ ਭਾਈ ਵਿਰਾਟ ਕੋਹਲੀ ਵਾਲਾ ਪਾਣੀ ਪੀਂਦਾ ਤੂੰ।
ਉਹ ਕਿਆ ਪਤਾ
ਜਿਹੜਾ ਜਿਹਨੇ ਬਿਜ਼ਨਸ ਕਰਨਾ ਉਹ ਪਾਣੀ ਵੇਚੀ ਜਾਂਦਾ
ਦੁੱਧ
ਦਿਮਾਗ ਆ।
ਚੰਡੀਗੜ੍ਹ।
ਨਾਲੋਂ ਵੀ ਮਹਿੰਗਾ ਇਹ, ਦੁੱਧ ਸਸਤਾ ਹਲੇ।
ਅਹ
ਇਹ ਕਿੰਨੇ ਦੀ ਬੋਤਲ ਹੈ ਤੈਨੂੰ ਗਿਆ?
ਪ- ਦੇਖਤਾ ਆਪਾਂ ਕਿਆ ਰੇਟ ਲਿਖਿਆ ਵਾ।
ਇਹ ਤਾਂ ਮਹਿੰਗੀ ਹੋਊਗੀ।
ਲੈ ਦੇਖਾ, ਇਹ ਹੈਗੀ ਆ
ਇਹ ਮਹਿੰਗੀ ਹੋਊਗੀ ਥੋੜੀ।
ਹੋ ਗਈ ਪੰਜਾਹ ਰੁਪਏ, ਸੱਠ ਰੁਪਏ, ਸੱਠ ਰੁਪਏ ਦੀ ਹੋਇਆ ਇਹ।
ਸੱਠ ਰੁਪਏ ਲਿਖਿਆ ਹੋਇਆ, ਪੰਜਾਹ ਰੁਪਏ ਦੇਈ ਜਾਣੀ ਉਹਨਾਂ ਨੇ।
ਪੰਜਾਹ ਰੁਪਏ ਦਾ ਦੁੱਧ ਆ।
ਸੱਠ ਜੇ ਸੱਠ ਰੁਪਏ, ਸੱਠ ਰੁਪਏ ਦੀ ਬੋਤਲ ਆ।
ਗੈਂ ਦਾ ਦੁੱਧ ਪੰਜਾਹ ਰੁਪਏ ਦਾ ਹੈ ਨਹੀਂ ਕਿਤੇ ਵੀ।
ਹਾਂ,
ਹਾਂ, ਮੈਂ ਤਾਂ ਸੱਠ ਦਾ।
ਮੈਂ ਏਦਾਂ ਸਾਡਾ ਗੈਂ ਦੇ ਦੁੱਧ ਨਾਲੋਂ ਵੀ ਮਹਿੰਗਾ ਪਾਣੀ ਆ।
ਚਾਚਾ ਤਾਂ ਹੋਰ ਤਰ੍ਹਾਂ ਲੱਗਿਆ ਦੇਖਣਾ ਇਹਨੂੰ।
ਉਹ ਨਾ
ਮੈਂ ਦੇਖਦਾ ਵੀ ਕੁੱਤੇ ਦੀ ਮੌਤ ਮਾਰ ਕੇ ਕੁੜੀ ਚੋਂ ਤਾਂ ਚਾਲੀ ਰੁਪਏ, ਤੀਹ ਰੁਪਏ, ਅਠਾਈ ਰੁਪਏ ਲੱਗਦਾ ਹੈ।
ਇਹ
ਇਹ ਸਾਲਾ ਸੱਠ ਰੁਪਏ ਹੈ।
ਹੋਰ
ਇੱਥੇ ਤੇ ਭਰੀਆਂ ਟੂਟੀਆਂ ਉਹਨਾਂ ਨੇ।
ਜਿਹੜੇ ਹਿਸਾਬ ਦਾ ਪੰਜਾਬ ਦੀਆਂ ਮੋਟਰਾਂ ਦਾ ਪਾਣੀ ਜੇ ਪੈਕ ਕਰਕੇ ਵੇਚੀਏ, ਪਿਓਰ ਹੋਵੇ ਫਿਰ ਤਾਂ ਵਿਕੀ ਜਾਊ।
ਹਾਂ
ਹੁਣ ਪਿਓਰ ਨਹੀਂ ਹੈਗਾ, ਕਰੀਏ ਕਿ ਸੌਰੇ ਨੇ ਖਰਾਬ ਕਰਿਆ ਪਿਆ।
ਵਿਕਣੇ ਵਾਲੇ ਦਾ ਉਰੇ ਪਾਣੀ ਵਿਕੀ ਜਾਂਦਾ, ਵਿਕਣੇ ਵਾਲੇ ਦਾ ਉਰੇ ਦੁੱਧ ਨਹੀਂ ਵਿਕਦਾ।
ਅੱਜ ਦੇ ਵੀਹ ਸਾਲ ਤਾਂ ਪਹਿਲਾਂ ਬਿੰਦਰ ਨੇ ਗਾਤਾ ਦਾ ਗੀਤ, ਕਹਿੰਦਾ ਤੇਰਾ ਵਿਕਦਾ ਜੈਕੁਰੇ ਪਾਣੀ,
ਹਾਂ
ਇਹ
ਲੋਕਾਂ ਦਾ ਦੁੱਧ ਵਿਕਦਾ।
ਹਾਂ ਬਾਜੀ ਬਸ,
ਤੇਰਾ ਦੁੱਧ ਵਿਕਦਾ, ਪੱਕੀ ਗੱਲ ਹੈ।
ਦੇਖ ਲੈ, ਬਿੰਦਰ ਨੇ ਕਦ ਗੀਤ ਗਾਇਆ ਤਾਂ
ਕਾਲ ਗਈ ਲਗਾਇਆ, ਦੇਖ ਲੈ ਹੁਣ ਤੂੰ।
ਬਾਜੀ ਬਸ, ਸੱਚੀ ਇੱਕ ਗੱਲ ਸੱਚੀ ਹੋਊਗੀ।
ਹੋਰ
ਉਹਦਾ ਕਹਿੰਦਾ ਤੇਰਾ ਵਿਕਦਾ ਹੈ।
ਪਿਓਰ ਕਿਆ ਲਿਖਿਆ? ਪਿਓਰ
ਪਿਓਰ ਪਾਣੀ ਆ ਭਾਈ।
ਪਿਓਰ ਵੋਡਾ ਵੋਡਾ ਹਾਂ ਵੀ ਦਰਸ਼ਕਾਂ ਨੂੰ ਦਿਖਾ ਦਈਏ ਮੜ ਜਾ।
ਲੈ ਫੜ।
ਹੈ ਤਾਂ ਬਾਈ ਇਹ ਟੂਟੀ ਵਾਲਾ ਹੀ ਹੈ।
ਹਾਲ ਦੀ ਘੜੀ ਟੂਟੀ ਵਾਲਾ, ਪਹਿਲਾਂ ਤਾਂ ਪਿਓਰ ਤਾਂ।
ਉਹ ਅਸੀਂ
ਪਹਿਲਾਂ ਤਾਂ ਥਾ ਇਹਦੇ ਵਾਂ
Natural mineral water, pure ਵੋਡਾ, pure water.
ਕਿੱਥੇ ਦਾ ਇਹ?
ਇਹ ਹੈਗਾ ਇਹ Indo Aryan beverage private limited,
ਇੰਡੀਆ ਦਾ ਹੀ ਹੋਣਾ
India ਦਾ ਹੀ ਆ।
Saketri.
ਹੈ।
Saketri ਦਾ,
ਲੈ ਤਾਂ ਕਾਲੇ ਦੇ ਪਿੰਡ ਦਾ,
ਕਾਲੇ ਨੂੰ ਸਾਲੇ ਇੰਨੀ ਮਹਿੰਗਾਈ ਸਾਲੇ।
ਸਕੇਤੜੀ ਦਾ।
ਲੈ ਕਾਲੇ ਨੂੰ ਫੋਨ ਕੇ ਇੰਨੀ ਮਹਿੰਗਾਈ,
ਆ ਦੇਖ, ਵੀ ਵੀ ਪੀ ਓ Saketri, district Panchkula, Haryana, India.
ਲੈ ਮੂੰਹ ਲਾ ਕਾਲੇ ਨੂੰ,
ਸਕੇਤੜੀ ਹਰਿਆਣੇ ਕੋਲ।
Saketri ਆ ਭਾਈ।
ਇਹਦਾ ਇਹ ਤਾਂ ਕਾਲੇ
ਕਾਲੇ ਨੂੰ ਬੁਲਾ।
ਇਹਦੀ ਪੀਐਚ ਹੈਗੀ ਆ ਸੱਤ ਪੁਆਇੰਟ ਦੋ ਤੇ ਅੱਠ ਪੁਆਇੰਟ ਅੱਠ ਅੱਠ ਤੱਕ।
ਦੇ ਪਿੰਡ ਦਾ।
ਇੰਨਾ ਮਹਿੰਗਾ ਪਾਣੀ ਆ ਕਸਕੇਤੜੀ ਵਾਲੇ ਬਣਾਉਂਦੇ ਆ।
ਆ ਸਕੇਤੜੀ ਦਾ ਇੰਨਾ ਮਹਿੰਗਾ ਪਾਣੀ ਹੈ।
ਆ ਸਕੇਤੜੀ ਦਾ ਬਣਾਇਆ ਵਾ ਪਾਣੀ ਭਾਈ।
ਇਟਲੀ।
ਹਾਂ,
ਸਕੇਤੜੀ ਪੈਕ ਹੋਇਆ ਇਹ, ਪੈਕ ਐਟ ਸੋਰਸ। ਸਕੇਤੜੀ ਪੈਕ ਹੁੰਦਾ ਵਾ, ਫੈਕਟਰੀ ਨਹੀਂ ਉੱਥੇ ਕੋਈ
ਭਾਈ ਭਾਈ
ਆਹੋ, ਫੈਕਟਰੀ ਆਉਣੀ ਹੈ।
ਕਾਲੇ ਨੂੰ ਲਾ ਫੋਨ ਕੇ ਕਿੱਥੇ ਤੇ ਆਉਂਦਾ ਤੁਹਾਡਾ ਪਾਣੀ ਉਹ
ਭਾਈ ਇਹ ਇਹ ਏਰੀਏ ਦਾ ਫਰਕ ਹੈ ਭਾਈ, ਉਹ
ਪਾੜਾ ਦੇ ਖੁੱਲਾ ਹੋਵਾ।
ਹੈ ਕਾਹਦੇ?
ਏਰੀਏ ਦਾ ਫਰਕ ਹੈ,
ਹਾਂ
ਹਾਂ,
ਯਾਰ, ਪੈਕ ਹੁੰਦਾ ਉੱਥੇ।
ਮਹਿੰਗਾ ਏਰੀਆ ਉਹ।
ਉਹ ਫੈਕਟਰੀ ਆ ਉੱਥੇ, ਉੱਥੇ ਪਾਣੀ ਨਹੀਂ ਨਿਕਲਦਾ ਇਹ।
ਅੱਛਾ ਭਾਈ,
ਹਾਂ, ਪੈਕ ਹੁੰਦਾ ਉੱਥੇ।
ਹਾਂ
ਹੂੰ, ਚੱਲ ਹੁੰਦਾ ਹੋਣਾ।
ਵਾਹ, ਫੜ ਭੁਜੀਆ ਭੁਜੀਆ
ਦਸ ਦਸ ਰੁਪਏ ਲੱਗੇ ਆ।
ਪੂਜਾ ਖਾਣੇ ਵਾਲੀ ਆ, ਹੋਰ ਕਿਆ ਲਿਆਵਾਂ ਤੁਹਾਨੂੰ?
ਆ ਫੜ ਲੰਬੀ ਪਕੌੜੀ
ਸਮਾਨ ਤਾਂ ਦਾਰੂ ਵਾਲਾ ਲੈਂਦਾ ਸੀ ਉਹ, ਸਮਾਨ ਦਾਰੂ
ਹੈ
ਆ, ਫੜ ਜੂਸ
ਵਾਲਾ ਲੈਂਦਾ ਵਾ। ਹਾਂ ਹਾਂ, ਠੀਕ ਆ।
ਜੂਸ।
ਗਾਹਾਂ
ਗਾਹ ਦਾ ਗਲਾਸ ਇਹ ਹੈ,
ਹਾਂ ਗਾਹਾਂ
ਹਾਂ
ਆਹਾ ਆਏ ਥੰਬਸ ਅਪ।
ਗਾਹ ਕੈਦ ਹੈ। ਨਹੀਂ ਗੱਗੇ ਨੇ ਕਹਿਣਾ ਤਾਂ ਬੋੜ ਕੇ ਆਓ ਜਾ ਕੇ ਇਹਨੂੰ।
ਚਲੋ ਜੀ, ਹੋਰ ਸੁਣਾਓ।
Thumbs up.
ਪਾਓ ਹੁਣ, ਸੁਣਾਉਂਦਾ ਗਿਆ
ਟੇਸਟ ਦਾ ਥੰਡਰ।
ਹੂੰ
ਲੈ ਜੀ, ਹੁਣ ਤੂਫਾਨ ਦਾ ਟੇਸਟ ਕਰਨਾ ਆਪਾਂ ਨੇ।
ਹਾਂ, ਤੂੰ ਨਾ ਛਾਲ ਮਾਰਦੀ।
ਡਰ ਕੇ ਆ ਕੇ ਜੀਤ ਹੁਣ ਕੋਠੇ ਤੇ ਨਾ ਛਾਲ ਮਾਰਦੀ ਕਿਤੇ।
ਪੱਚੀ ਤੀਹ ਰੁਪਏ ਪਿੱਛੇ ਦੇ ਲਓ ਛਾਲ ਮਾਰ ਦਿੰਦੇ ਆ। ਰਿਤਿਕ ਰੋਸ਼ਨ ਨਹੀਂ, ਰਿਤਿਕ ਰੋਸ਼ਨ ਨਹੀਂ
ਕੌਣ
ਪੱਚੀ ਦੀ ਹੋਇਆ ਕਰੋੜਾ ਪਿੱਛੇ ਛਾਲਾ ਮਾਰਦੇ, ਕਰੋੜ ਰੁਪਏ ਪਿੱਛੇ।
ਡਰ ਕੇ ਆ ਗਿਆ ਜੀਤ, ਪੀਂਦੇ ਤਾਂ ਪੱਚੀ ਰੁਪਏ ਵਾਲਾ ਹੀ ਆ।
ਨਾ ਸਾਨੂੰ ਤਾਂ ਐਂ ਕਹਿੰਦੇ ਆ ਵੀ ਪੱਚੀ ਰੁਪਏ ਵਾਲਾ ਪੀਓ, ਡਰ ਕੇ ਆ ਕੇ ਜੀਤ ਹੈ।
ਹਮੇ ਖੋਲ ਲੋ ਹੁਣ
ਉਹਨਾਂ ਨੇ ਗਰੀਬ ਮਰਾ ਦੇਣਾ ਕੋਈ,
ਹਾਂ
ਤਾਂ ਹੀ ਤਾਂ ਗੱਗੇ ਨੂੰ ਆਦਾ ਵੀ ਤੂੰ ਨਾ ਕੋਠੇ ਤੇ ਛਾਲ ਮਾਰਦੀ ਹੁਣ।
ਹੂੰ
ਨਾ, ਮੈਂ ਨਹੀਂ ਮਾਰਦਾ।
ਗੱਗੇ ਇਹਨਾਂ ਕਿਆ ਬਣਨਾ ਹੁਣ ਬਹੁਤ ਹੈ।
ਨਾ ਨਾ, ਠੀਕ ਹੈ ਬਹੁਤ।
ਅੱਛਾ,
ਗਾਹਾਂ ਰੱਜਣਾ ਏ, ਵਾਦੇ ਦੇਖਣਾ, ਹੋਰ ਕਿਆ ਹੈ ਮੰਮੀ ਬਾਈ।
ਹਾਂ
ਗਲਾਸ ਤਾਂ ਪਏ ਤੇ ਯਾਰ ਉਹਦੇ। ਤੁਸੀਂ ਗਲਾਸਾਂ ਪੈਸੇ ਗਲਤ ਲਾਉਂਦੇ ਆ, ਘਰ ਤੇ ਲਿਆ ਕੇ ਰੱਖ ਲਓ, ਗਲਾਸ ਬਹੁਤ ਪਏ ਆ।
ਲੈ
ਮਖੌਲ ਦੀ ਗੱਲ ਨਹੀਂ,
ਹਾਂ
ਘਰਾਂ ਵੀ ਤਾਂ ਪੈਸਿਆਂ ਦੀ ਆਏ ਵੀ ਆ।
ਲਫੋ ਖਰਾਬ ਪਏ ਆ ਇੱਕ ਨਹੀਂ।
ਆਹ ਦੂਏ ਲਿਆਓ, ਥੱਲੇ ਨੌ ਲਿਖ ਦੋ ਕੱਲੇ ਕੱਲੇ ਦੇ।
ਉਹ ਦੂਏ ਵੱਢ ਕੇ ਦੇ ਰਹੇ ਨੇ ਬੋਤਲ ਵਾਲੇ।
ਹਾਂ,
ਪਏ ਤਾਂ ਹੈਗੇ, ਗਲਾਸ ਲਿਆ ਕੇ ਰੱਖ ਦਿੰਦੇ ਯਾਰ।
ਲੈ ਫੜੋ ਗਲਾਸ ਵੀ ਆਪਣਾ ਆਪਣਾ।
ਇੱਥੇ ਇੱਕ ਉਹ ਕੱਢ ਕੇ ਕੁੰਡਾ ਉਹਨੂੰ ਸੰਗਲ ਪਾ ਕੇ ਟੰਗ ਦੋ ਸਾਰੇ
ਇਹ ਗਲਾਸ ਫੜ ਲਓ, ਇਹਨਾਂ ਨੇ ਹਵਾ ਨਾ ਭੈਣੀ ਜਾ ਕੇ ਖੜਨਾ।
ਇਹਦੇ ਪੁੱਛੋ ਰਿਵਿਊ। ਹਾਂ ਭਾਈ, ਤੂੰ ਬ- ਆਇਆ ਬਾਕੇ
ਲੈ ਫੜ,
ਕਾਹਦਾ?
ਬਾਕੇ ਆਇਆ ਤੂੰ, ਕਿਆ ਰਿਸਪੌਂਸ ਤੇਰਾ?
ਲੈ ਫੜ ਜੀ।
ਗੰਨੇ ਦਾ।
ਠੀਕ ਆ, ਗੰਨਾ ਦੂਰ ਚਾਹੀਦਾ ਥੋੜਾ ਜਿਹਾ।
ਰੂਟਾਵੀਟਰ ਜਿਹੜਾ ਐਗਰੀ ਜ਼ੋਨ ਦਾ ਲੈ ਕੇ ਆਇਆ ਜਿਹੜਾ ਤੂੰ।
ਗੰਨਾ ਦੂਰ ਚਾਹੀਦਾ।
ਹਾਂ, ਗੰਨਾ ਤੀਹ ਇੰਚ ਪਰ ਚਾਹੀਦਾ ਘੱਟ ਤੇ ਘੱਟ, ਫਿਰ ਨਜ਼ਾਰਾ ਹੈ। ਉਹਦੇ ਵਰਗਾ ਨਜ਼ਾਰਾ ਹੈ ਨਹੀਂ ਜੇ ਆਪਾਂ
ਨਜ਼ਾਰਾ ਨਾਲ ਦਾ ਨਜ਼ਾਰਾ
ਹਵਾ ਕਿਹੀ ਚੱਲ ਪਈ ਇੱਥੇ,
ਕਹੀਏ।
ਹੈ ਭਾਈ।
ਨੇੜੇ ਵਾਲੇ ਗੰਨੇ ਨੂੰ ਵੱਢਦਾ ਥੋੜਾ ਜਿਹਾ।
ਨਹੀਂ ਪਕਾਉਣੀਆਂ ਕਣਕਾਂ ਹੁਣ, ਇਹ ਹਵਾ ਨਹੀਂ ਪਕਾਉਣੀਆਂ, ਪਾਸ਼ਵਾ ਖੜਕਦੀ ਯਾਰ।
ਉਲਟੀ ਗੰਗਾ ਬੋਲ ਨੂੰ।
ਹਾਂ
ਆ ਤਾਂ ਕਣਕਾਂ ਆਈ ਗਈਆਂ ਯਾਰ। ਆਪਣੇ ਐਤਕੀ ਬਾਈ ਮੈਨੂੰ ਲੱਗਦਾ ਥ੍ਰੈਸ਼ਰ ਵਾਲਾ ਕੰਮ ਮਸ਼ੀਨ ਤੇ ਜ਼ਿਆਦਾ ਹੋਣਾ, ਜਿਹੜਾ ਸਾਰਾ ਬੂਟਾ ਲੱਗਿਆ ਵਾ ਹਨਾ।
ਲੈ ਵੀ ਪਾ।
ਹੋਰ
ਮੈਨੂੰ ਲੱਗਦਾ ਭੈਣ ਉਹਦਾ ਕਾਲੇ ਦੀ ਮਸ਼ੀਨ ਪਹਿਲਾਂ ਖੜ ਜਾਣੀ ਥ੍ਰੈਸ਼ਰਾਂ ਤੇ, ਜਿਹੜੇ ਹਿਸਾਬ ਵਾਲਾ ਬੂਟਾ ਏ। ਕੱਲੀਆਂ ਨੂੰ ਦੇਖੀ ਤੂੰ, ਹੁਣ ਪਤਾ ਲੱਗਦਾ ਪੱਤਾ ਨਿਕਲਦਾ ਵੀ ਕਿੰਨਾ ਬੂਟਾ ਲੱਗਿਆ ਵਾ।
ਹੂੰ
ਪਹਿਲਾਂ ਤਾਂ ਦਿਖਦੀ ਨਹੀਂ ਸੀ ਛਟੀਆਂ, ਹੁਣ ਪੱਤਾ ਨਿਕਲਿਆ ਆ।
ਉਹ ਕਿਹੜੇ ਫਰਿੱਜ ਮਾ ਤੇ ਲੈਂਦੀ ਆ ਇਹ?
ਕਾਤੇ ਲੈ ਫੜ,
ਠੰਡਾ ਘੱਟ ਆ ਯਾਰ। ਇੱਧਰ ਜਿਹੜਾ ਫਰਿੱਜ ਨਾ ਥੱਲੇ ਪਿਆ, ਉਹ ਠੰਡੀਆਂ ਹੁੰਦੀਆਂ।
ਗਰਮ ਹੈ।
ਠੀਕ ਹੈ। ਨਹੀਂ ਠੰਡੀ ਆਈ ਆ
ਆਪਾਂ ਨੂੰ ਤਾਂ ਹੁਣ ਗਰਮ ਠੰਡੀ ਲੱਗਣੀ ਆ।
ਕਿਆ ਇਹ ਸਾਲੇ ਹੋ ਕੋ ਕਾਕਾ
ਮੈਨੂੰ ਪਤਾ, ਫੜ।
ਦੇਖ ਲਾ, ਇਹ ਠੱਗੀ ਆ ਭਾਈ, ਠੱਗੀ ਸ਼ਰੇਆਮ ਠੱਗੀ ਸਾਡੇ ਨਾਲ ਆ।
ਤੇ ਜਾਣੇ ਦਾ ਤਾਂ ਜਾ ਜਾਣੇ ਦਾ ਮੁੱਲ ਤਾਂ ਲੱਗਦਾ ਹੀ ਹੁੰਦਾ ਏ।
ਮੁੱਲ ਲੱਗਦਾ ਵੀ ਸਾਨੂੰ ਦੇ ਦਿੰਦੇ
ਲਫਾਫਾ ਕਿੱਥੇ ਸੜਤਾ ਯਾਰ ਉਹ? ਆਹ ਤਾਂ ਵਿੱਚ ਖੋਲ ਦੇਣੀ ਦੀ ਆ।
ਆ ਪਿਆ ਤੇਰੇ ਥੱਲੇ।
ਅੱਛਾ, ਮੈਂ ਤਾਂ ਕੋਲ ਰੱਖਾਂ।
ਹੀ ਨਹੀਂ
ਉਹ ਪਾਣੀ ਨਾ ਲਾਵੇ ਗੰਨਾ ਜਿਹੜਾ ਉਹ ਭੱਕ ਹੀ ਨਿਕਲਦਾ।
ਭਾ ਕੇ ਨਿਕਲਦਾ ਗੰਨਾ ਥੱਲੇ ਦੇ।
ਹਾਂ, ਮੈਂ ਗੁੱਡ ਕੇ ਲਾਉਣਾ ਜੇ ਪਾਣੀ ਦੇ ਲਾ। ਅੱਠ ਤਰੀਕ ਨੂੰ ਮਹੀਨਾ ਹੋ ਜਾਣਾ ਬੀਜੇ ਨੂੰ ਕੱਲ ਨੂੰ।
ਇਹਦੇ ਮੈਂ ਬੂਟਿਆਂ ਵਿੱਚ ਲਾਇਆ ਪਾਣੀ ਖਾਲੇ ਖਾਲ, ਉਹ ਪਰਲੇ ਬੂਟਿਆਂ ਨੂੰ ਵੀ ਨੀ ਲੱਗਿਆ ਪਾਣੀ।
ਹਾਂ,
ਉਹ ਕਿਆ ਬੂਟੇ ਸੁੱਕ ਗਏ
ਨਹੀਂ ਨਹੀਂ, ਬਥੇਰੀ ਨਮੀ ਹੁੰਦੀ ਆ ਆਪਾਂ ਉੱਪਰ।
ਹੈਂ। ਫਿਰ ਇੱਧਰ ਮੈਂ ਆਹ ਭਰਿਆ ਡਗਾ ਡੂਨਾ
ਹਾਂ ਜੀ, ਇਹ ਗੁੱਡ ਵਧੀਆ ਹੋਇਆ ਉਹਨਾਂ ਨਾਲੇ ਬਿਨਾਂ ਪਾਣੀ ਦੇ। ਇਹ ਤਾਂ ਐਨ ਬਣ ਗਿਆ ਜਿੱਕਣਾ ਉਹ ਤਾਂ ਕਟਾਇਆ ਪਿਆ ਹੁੰਦਾ ਭਈਆਂ ਤੇ।
ਇਹ ਤਵੀਆਂ ਨਾਲ ਤਵੀਆਂ ਫੇਰਤੀਆਂ ਮੈਂ ਇੱਕ ਵਾਰੀ ਪਹਿਲਾਂ ਹੀ ਗੱਗੇ ਨੇ ਆਹ ਫੇਰਤੀ, ਫਿਰ ਮੈਂ ਦੂਜੀ ਵਾਰੀ ਤਵੀਆਂ ਫੇਰ ਮੈਂ ਮੈਂ ਫੇਰ ਉਹ ਫੇਰ ਗਿਆ, ਫੇਰ ਮੈਂ ਤਵੀਆਂ ਫੇਰਤੀਆਂ ਕੱਲ ਹਰੇ ਵਿੱਚੇ
ਹਾਂ ਹੂੰ
ਇਹ ਸਰਕਲ ਦੂਆ ਹੁਣ ਇਹ ਵੀ ਸਮਾਪਤ ਹੋ ਗਿਆ, ਫੇਰ ਸ਼ੁਰੂ ਤੇ ਜਾ
ਨੱਠਿਆ ਫਿਰਦਾ ਬੰਦਾ ਇਹ।
ਹੂੰ
ਖਾਣ ਵਾਲਾ ਕੰਮ ਨਹੀਂ ਹੈਗਾ ਇਹ 'ਚ। ਇਹ ਕੜਾਈ ਦਾ ਆ ਫਾਇਦਾ।
ਇਹਦੀ ਗੱਲ ਸੁਣ ਲੈ ਇੱਧਰ ਇੱਕ, ਇਹਦੇ ਵਿੱਚ ਹੁਣ ਆਹ ਦੂਈ ਵਾਰੀ ਚੱਲਦਾ ਕੰਮ, ਆਹ ਦੂਈ ਵਾਰੀ ਹੋ ਗਏ ਇਹ ਹੈਂ।
ਹਾਂਜੀ ਹਾਂ ਹਾਂ
ਇਹਨੇ ਦੇਖ ਲਈ ਐਨ ਪੱਟਾਂ ਢਾਈ ਢਾਈ ਜਾਣੀ ਆ, ਤੀਹ ਵਾਰੀ ਪੱਟਾਂ ਢਾਈ ਜਾਣੀ ਐ ਹਫਤੇ ਵਿੱਚ ਤੀਹ ਵਾਰੀ ਫੇਰ ਦੇਣੀ
ਹੂੰ।
ਇਹ ਬਾਈ ਦੂਈ ਵਾਰ ਚੱਲਦੀ ਕੜਾਈ, ਦੇਖ ਲਓ ਆ ਕੜਾਈ ਆ।
ਕੱਲ ਸਾਨੂੰ ਵੀ ਦੇ ਦਿਓ ਦੋ ਘੰਟੇ ਵਾਸਤੇ, ਸਾਨੂੰ ਵੀ ਦੇ ਦਿਓ ਕੱਲ ਦੋ ਘੰਟੇ ਵਾਸਤੇ।
ਹੈਂ। ਕਿਹੜੀ ਲੈਣੀ ਦਾ,
ਨਾ ਜੀ ਨਾ,
ਹੈ
ਕਿਹੜੀ ਲੈਣੀ ਦਾ?
ਇਹ ਕੰਮ ਨਹੀਂ।
ਆਹੀ ਹਾਂ,
ਆਹ ਲੈਣੀ ਆ, ਆਹ ਲੈ ਜੀ। ਫਿਰ ਤੈਂ ਕਹਿਣਾ ਮੈਨੂੰ ਉਹ ਦੇ ਦੇ।
ਕਿਉਂ ਲੈ ਕੇ ਜਾਵਾਂ?
ਦੇਖ, ਪਹਿਲੀ ਆ ਫੇਰ ਨਹੀਂ ਇਹ ਤਾਂ ਉਹ ਫਿਰ ਪਹਿਲਾਂ।
ਹਾਂ ਉਹ
ਹਾਂ, ਇੱਕ ਆ ਕੜਾਈ ਹੋਣੀ ਉਹਦੀ ਸਟਾਰਟਿੰਗ ਚ, ਫਿਰ ਹੋਣੀ ਇਹਦੀ।
ਹਾਂ ਹਾਂ
ਮੂਹਰੇ ਖਿੱਚਣ ਲੱਗ ਜੀ।
ਹਾਂ
ਬਸ ਦੇਖ ਫਿਰ ਪਟਾਈ ਕਰਦੀ ਉਹ, ਉਹਦਾ ਜਿਹੜੇ ਦੇਖ ਲੈ ਕਿੰਨੇ ਉੱਚੇ ਹਾਲਾਂ ਹੁੰਦੇ, ਉਹ ਹਲੇ ਜਿਹੇ ਵਿੱਚ ਚਲੇ ਜਾਂਦੀ ਆ।
ਹਾਂ
ਹੁਣ ਆਇਆ ਤਵੀਆਂ ਨਾਲ ਪਟ ਕੇ ਸਿੱਟਦੀ ਏ ਤਾਂ ਕੋਈ ਤਾਂ ਤਵੀਆਂ ਪਹਿਲਾਂ ਫੇਰੀਆਂ ਹੋਈਆਂ ਹੀ ਆ।
ਹਾਂ, ਤਵੀਆਂ ਤਾਂ ਹੀ ਕਰੀ ਫਿਰੀਆਂ ਹੋਈਆਂ।
ਇਹ ਇਹਦਾ ਉੱਪਰ ਉੱਪਰ ਤੇ ਵੱਢਦੀ ਦਲਵੀਰ, ਇਹ ਤੈਨੂੰ ਦੱਸਦਾ ਪਹਿਲਾਂ
ਇਹਨੇ ਕੀ ਕਿਹਾ ਸਾਨੂੰ ਪਟਾਈ ਕਰਦੀ ਆ, ਉਹ ਦੇਖ ਕਿੰਨਾ ਪਟਾਈ ਕਰਦੀ ਜ਼ੋਰ ਉਹ ਚੀਜ਼ ਆ।
ਪਹਿਲੀ ਲੇਅਰ ਉਹਦੀ ਲੱਗਣੀ ਆ, ਉਹ ਵਾਲੀ ਦੀ, ਉਹ
ਇਹਦੀ
ਆਹ ਜੋੜੇ ਆਹ ਜੋੜੇ।
ਵਾਲੀ ਦੀ ਇੱਕ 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 ਵਾਰ ਕੜਾਈ ਹੋਣੀ ਉਹਦੀ। ਇੱਕ ਵਾਰ ਕੜਾਈ ਹੋ ਗਈ ਸਾਰੀ।
ਦੋ ਦਿਨ ਹੁੰਦੀ ਆ, ਕਹਿੰਦਾ ਕੱਲਾ ਬੰਦਾ ਭਜਾਈ ਫਿਰੀ ਜਾਂਦਾ।
ਹਾਂ,
ਹਾਂ,
ਮੈਂ ਕੱਲ ਤਾਂ ਹੀ ਮੈਨੂੰ ਫਿਰ ਲੱਗਿਆ ਆ, ਦੇਖ ਦੋ ਕੱਢਤੀ ਤੇਰੇ ਸਾਹਮਣੇ ਤਿੰਨ ਜਿੱਦਾਂ ਤੂੰ ਆਇਆ।
ਹਾਂ, ਉਹ ਫੇਰ ਦਿੰਦੇ ਆ ਫਿਰ ਕੱਲ ਨੂੰ।
ਪਹਿਲਾਂ ਉਹ ਉਹ ਫਿਰ
ਹੂੰ
ਮੇਰੀ ਗੱਲ ਸੁਣ ਲੈ, ਤਾਂ ਹੈਗਾ ਸਦਾ ਰੱਖਣੀ ਆ, ਦੋ ਘੰਟੇ ਤੂੰ ਲਾ ਲਾ ਸਵੇਰੇ ਟਾਈਮ ਜਾ ਕੇ, ਹੈਂ, ਸਵੇਰੇ ਸ਼ਾਮ ਲਾ ਲਈ, ਪਰਸੋਂ ਨੂੰ ਵਿਹਲੀ ਹੋ ਜਾਣਾ,
ਫਿਰ ਆ ਫਿਰ
ਹਾਂ,
ਪਰਸੋਂ ਨੂੰ ਮੈਂ ਲੈ ਲੂੰਗਾ ਇਹਨੂੰ। ਅਸੀਂ ਤਾਂ ਅੱਜ ਕੱਢ ਦੇਣਾ ਇਹ, ਆਹ ਅੱਧਾ ਆ ਗਿਆ ਉਰੇ ਆਹ ਪਿਆ
ਵਾਧਾ ਨਿਕਲ ਗਿਆ।
ਸਮਾਪਤ ਕਰਕੇ ਜਾਣਾ ਅੱਜ, ਸਮਾਪਤ ਕਰਕੇ ਜਾਣਾ, ਚਾਹੇ ਧੁੱਪਾ ਹੋਵੇ ਚਾਹੇ ਸ਼ਾਮ ਹੋਵੇ।
ਹੂੰ, ਸਮਾਪਤ ਹੋ ਜਾਣਾ ਇਹ। ਸੱਤ ਵਜੇ ਆ ਜੇ।
ਪੰਜ ਵਜੇ ਆਏ ਹੋਏ ਆ ਸਵੇਰੇ,
ਅੱਜ ਮੈਂ ਜਾਣਾ ਤਾਂ ਕਿ ਮੈਂ ਕਰਨਾ ਤਾਂ ਅੱਜ ਅੱਜ ਮੈਨੂੰ ਦੋ ਤਿੰਨ ਕੰਮ ਆ ਰਿਸ਼ਤੇਦਾਰੀ 'ਚ, ਮੈਂ ਪਹਿਲਾਂ ਉਹ ਭੁਗਤਾਇਆ ਆਵਾਂ, ਫਿਰ ਦੇਖਦੇ ਆ ਕੱਲ ਨੂੰ ਕਾਰਵਾਈ।
ਪੰਜ ਵਜੇ ਉਠਾਇਆ ਵਾ, ਦੋ ਘੰਟੇ ਹੋ ਗਏ, ਦੋ ਘੰਟੇ ਹੋ ਲੱਗਣੇ ਮੈਨੂੰ ਲੱਗਦਾ, ਖਤਮ ਹੋ ਦੋ
ਤਾਂ ਵਧੀਆ,
ਆ ਰਹਿ ਗਈ ਇੱਕ ਤਾਂ ਉੱਧਰ ਮੈਂ ਤੈਨੂੰ
ਘੰਟੇ।
ਉਹ ਵਧੀਆ ਹੈਗਾ ਕਿ ਯਾਰ ਪੰਜ ਵਜੇ ਤੇ ਬੰਦਾ ਦੁਪਹਿਰੇ ਦੁਪਹਿਰੇ ਵਿਹਲਾ,
ਦੱਸ
ਉਹ ਯਾਰ ਦਿਨੇ ਬਹੁਤ ਬੜਾ
ਇਹ ਦੁਪਹਿਰੇ ਵਾਲਾ ਕੰਮ ਨਹੀਂ ਹੈ
ਦੁਪਹਿਰੇ ਵਾਲਾ ਵੀ ਹੈਗਾ ਕੰਮ, ਇਹ ਜੀ ਗੱਲ ਨਹੀਂ ਹੈਗੀ, ਕੁਛ ਨਹੀਂ ਕਹਿੰਦਾ ਹੈਗਾ।
ਸਵੇ।
ਧੁੱਪਾਂ ਕਿਹੜੀ ਧੁੱਪਾਂ ਆਇਆ ਇੱਥੇ ਤੇ ਹੱਡ ਤੁਸੀਂ ਤਾਂ ਆਏ ਕਹਿੰਦੇ ਆ ਦੁਪਹਿਰੇ ਵਾਲਾ ਕੰਮ ਨਹੀਂ, ਦੁਪਹਿਰੇ ਪਤਾ ਨਹੀਂ ਕਿਹੜੇ ਟਿਕਣ ਲੱਗ ਗਏ ਇੱਥੇ।
ਉਹ ਨਹੀਂ
ਉਹ ਠੰਡ ਦੁਪਹਿਰੇ ਨੂੰ ਠੰਡੀ ਹਵਾ ਚੱਲਦੀ ਆ, ਮੈਂ ਦੇਖਿਆ ਕੱਲ ਠੰਡੀ ਹਵਾ ਚੱਲੇ ਦੁਪਹਿਰੇ ਨੂੰ ਇੱਥੇ। ਹੈਂ, ਇੱਥੇ ਤਾਂ ਬਣਿਆ ਪਿਆ ਹਿਮਾਚਲ ਏਰੀਆ ਉਰੇ ਦਾ ਯਾਰ।
ਸ਼ਿਮਲਾ ਹਾਂ
ਹੈਂ, ਇੱਧਰ ਤੇ ਵੀ ਦੇਖ ਠੰਡੀ ਹਵਾ ਆਉਂਦੀ ਜੇ, ਇੱਧਰ ਤੇ ਲਾ ਕੇ ਵੀ ਠੰਡਾ ਆਉਂਦਾ, ਹਿਮਾਚਲ ਬਣਿਆ ਪਿਆ ਉਰੇ ਤਾਂ।
ਹਾਂ
ਬਰਤਨ ਦਾ ਫਰਕ ਹੈਗਾ ਹੈ ਨਾ?
ਹੈਗਾ, ਪਤਾ ਨਹੀਂ ਭਾਈ ਸਾਡੇ ਹੀ ਆ, ਪਤਾ ਨਹੀਂ ਹੈਗਾ ਹੀ ਆ।
ਇੱਥੇ ਤਾਂ ਲੋਕਾਂ ਨੇ ਸੈਰ ਦੁਪੱਟੇ ਪਰ ਸੈਰ ਵਾਸਤੇ ਉਰੇ ਆਏ ਕਰਨਾ ਲੋਕਾਂ
ਨਹੀਂ ਫਰਕ।
ਹੂੰ, ਤੈਨੂੰ ਮੈਂ ਦੱਸਦਾ, ਪਤਾ ਨਹੀਂ ਬਾਈ ਪਹਿਲਾ ਅਪ੍ਰੈਲ ਚ ਤਾਂ ਨਹੀਂ ਐ ਪੈਂਦੀ ਠੰਡ, ਆ ਅਪ੍ਰੈਲ ਚ ਐ ਠੰਡ ਤਾਂ ਨਹੀਂ ਪੈਂਦੀ।
ਨੇ, ਉੱਧਰ ਨਹੀਂ ਜਾਇਆ ਕਰਨਾ। ਹੈਂ, ਠੰਡ ਅੱਜ ਦੇਖ ਲੈ ਕਿੰਨੀ ਦੀ, ਅੱਜ ਸਵੇਰੇ ਠੰਡ ਇੰਨੀ ਦੀ ਗੱਲ ਛੱਡ ਦੇ।
ਹਾਂ, ਸਵੇਰੇ ਤੂੰ ਬਿਨਾਂ ਮੋਟਰਸਾਈਕਲ ਤੇ ਜਾ ਨਹੀਂ ਸਕਦਾ ਇਹ ਤੇ ਪੂਰੀਆਂ ਪਾ
ਹੈਂ, ਲੈ ਲੈ ਉਹ ਮੋਟਰਸਾਈਕਲ ਲੈ ਕੇ ਆਇਆ, ਮੈਨੂੰ ਇਕੱਠਾ ਕਰਤਾ, ਮੈਂ ਕਿਹਾ ਲੈ ਹੈ
ਉਹ ਮੈਂ ਮੈਂ ਜੈਕਟ ਪਾ ਕੇ ਆਇਆ ਸਵੇਰ ਦਾ,
ਫੇਰ
ਅਰ ਧੁੰਦ ਇੰਨੀ ਧੁੰਦ।
ਉਹ ਕੋਲੀ ਨਾਲ ਪਈ ਆ ਹੁਣ ਕੋਲੀ ਵੀ
ਧੁੰਦਾ। ਮੈਂ ਉੱਥੇ ਚਮਕੌਰ ਨੂੰ ਗਿਆ ਤਾਂ ਬਹੁਤ ਧੁੰਦ ਸੀ ਸਵੇਰੀਓ, ਕਿਤੇ ਕਿਤੇ ਤਾਂ ਐਂ ਖੜੀ ਆ। ਨਾਲੇ ਅਪ੍ਰੈਲ ਆ ਜੀ ਸਭ ਤੋਂ ਆਹ ਗੱਲ ਦੇਖੋ, ਅਪ੍ਰੈਲ ਦੇ ਦਸ ਦਿਨ ਲੰਘ ਚੱਲੇ।
ਦੇਖ ਇੱਧਰ ਜੇ ਤੇਰਾਂ ਚੌਦਾਂ ਪੰਦਰਾਂ ਵਾਲਾ ਮੀਂਹ ਪੈ ਗਿਆ ਦੱਸਿਆ ਹੋਇਆ, ਫਿਰ ਠੰਡ ਜਾਣੀ ਓ ਨਹੀਂ ਹੈਗੀ ਜੇਠ ਤੱਕ।
ਹਾਂ ਹਾਂ
ਇਹ ਤੈਨੂੰ ਮੈਂ ਦੱਸਤੀ ਗੱਲ, ਫੇਰ ਨਹੀਂ ਜਾਣੀ ਠੰਡ।
ਛੁੱਟੀ ਹੈ।
ਬਈ ਇਹ ਕੋਟੀਆਂ ਪਾ ਕੇ ਵੱਢੂਗੇ ਕਣਕ।
ਹਾਂ, ਹੁਣ ਮੀਂਹ ਦੱਸਿਆ ਹੋਇਆ, ਮੈਂ ਕਿਆ ਕਰਾਂ, ਮੈਂ ਤਾਂ ਆਪ ਕਹਿੰਦਾ ਵੀ ਕਣਕ ਪੱਕ ਗਈ ਦੱਸ ਇਹਦਾ ਕਰੀ ਜਾਂਦੇ, ਹੁਣ ਨੈੱਟ ਦੱਸਦਾ ਹੈ ਮੀਂਹ। ਹੈਂ ਦੱਸ।
ਨਹੀਂ, ਉਹ ਤਾਂ ਗੱਲ ਠੀਕ ਆ, ਹੁਣ ਬਈ ਇਹ ਕੋਟੀਆਂ ਪਾ ਕੇ ਵੱਢੂਗੇ ਕਣਕ।
ਹਾਂ, ਮੈਂ ਤਾਂ ਆਪ ਕਹਿੰਦਾ ਵੀ ਅਸੀਂ ਹੁਣ ਕਣਕ ਕਿੱਕਣਾ ਵੱਢੂਗੇ, ਜਦੋਂ ਕਣਕ ਪੱਕਦੀ ਆ ਉਹ ਮੀਂਹ ਦੱਸੀ ਜਾਂਦਾ, ਜਦ ਕਣਕ ਪੱਕਣੀ ਉਧਰ ਵਿਸਾਖੀ ਆ ਜਾਣੀ, ਉਧਰ ਮੀਂਹ ਦੱਸੀ ਜਾਣਾ ਇਹਨੇ।
ਚਲੋ ਆਏ ਆ, ਜਿਹੜਾ ਅਗਲਾ ਮਹੀਨਾ ਹੁਣ ਵਿਸਾਖੀ ਤੇ ਚੜ ਜਾਣਾ, ਇਹ ਚ ਤਾਂ ਡਰਾਉਣਾ ਹੀ ਆ।
ਹਾਂ, ਤਾਂ ਡਰਾਉਂਦਾ ਹੁਣ ਤੱਕ, ਹੁਣ ਹੀ ਡਰਾਉਣਾ ਤਾਂ ਉਹ ਵਿਸਾਖੀ ਵਾਲਾ ਨੀ ਡਰਾਉਂਦਾ ਹੈਗਾ।
ਹਾਂ,
ਚੇਨ ਚ ਚਤਰਾਈਆਂ ਕਰੀ ਜਾਂਦਾ।
ਫੇਰ ਨਹੀਂ ਕਰਦਾ।
ਹੈਂ, ਵਿਸਾਖੀ ਚ ਨਹੀਂ ਕਰਦਾ, ਵਿਸਾਖ ਚ ਨਹੀਂ ਕਰਦਾ ਹੈਗਾ ਚਤਰਾਈਆਂ।
ਹੂੰ, ਚਲੋ ਵਧੀਆ ਨਾ ਕਰੇ
ਉਹ ਮਹੀਨਾ ਲੇਟ ਹੋ ਜੂ ਕਿਤੇ ਕਣਕ, ਹੋਰ ਕਿਆ।
ਹੈਂ
ਉਹ ਵੀ ਜੀਰੀ ਅੜ ਕੇ ਲਾਉਣੀ ਆਪਾਂ ਨੇ।
ਯਾਰ। ਪੰਦਰਾਂ ਦਿਨ ਤਾਂ ਲੇਟ ਹੋਊਗੀ, ਪੰਦਰਾਂ ਵੀਹ ਦਿਨ ਤਾਂ ਲੇਟ ਹੋਊਗੀ ਕਣਕ ਜੀ, ਪੰਦਰਾਂ ਵੀਹ ਦਿਨ ਤਾਂ ਗਿਆ ਪਿੱਛੇ ਕੰਮ।
ਹੈ। ਹਾਂ ਨਹੀਂ ਕਣਕ ਵੱਢ ਜਾਣੀ ਤੀ ਹੁਣ ਆਪਣੀ ਹੈਂ।
ਹਾਂ ਹਜੇ ਯਾਰ ਲੋਕਾਂ ਦੀ ਸਰੋਂ ਖੜੀ ਆ, ਤੇਰਾਂ ਅਪ੍ਰੈਲ ਤੱਕ ਸਰੋਂ ਨਹੀਂ ਵੱਢ ਹੋਣੀ ਲੋਕਾਂ ਦੀ।
ਲੋਕਾਂ ਦੀ ਕਿ ਸਾਡੀ ਉਹ ਖੜੀ ਸਰ ਤਾਂ ਪਹਿਲਾਂ
ਲੈ ਤੂੰ ਵੀ ਤੇਰਾਂ ਅਪ੍ਰੈਲ ਤੱਕ ਹੈ ਨਾ, ਤੂੰ ਸਾਢੇ ਵੀਹ ਤੱਕ ਵੱਢ ਹੋਣੀ ਆ।
ਹਾਂ ਫੇਰ
ਯਾਰ ਟਾਈਮ ਤਾਂ ਹਲੋ ਘਾਟ ਹੁੰਦੀ ਆ।
ਹੂੰ ਤੇਰਾਂ ਵੇ ਲੈ ਕੇ ਤੀਹ ਤੱਕ ਪੂਰਾ ਜ਼ੋਰ ਰਹਿੰਦਾ ਕਣਕ ਵਢਾਈ ਦਾ।
ਹਾਂ
ਮੈਨੂੰ ਲੱਗਦਾ ਸ਼ੁਰੂ ਤੀਹ ਤੇ ਹੋਣਾ ਇਹ ਰੰਗਾ ਰੰਗ ਪ੍ਰੋਗਰਾਮ ਸ਼ੁਰੂ ਤੀਹ ਤੇ ਹੋਣਾ ਹੈ।
ਨਹੀਂ ਵੀਹ ਦੇ ਆਪਣੀ ਕਣਕ ਇੱਥੇ ਆਉਂਦੀ ਪੰਦਰਾਂ ਤੇ, ਪੰਦਰਾਂ ਤੇ ਸਟਾਰਟ ਹੁੰਦੀ, ਪੰਦਰਾਂ ਤੇ ਸਟਾਰਟ ਹੁੰਦੀ ਕਣਕ।
ਇਹ ਵਾਰ ਨਹੀਂ ਹੁੰਦੀ ਬੰਦਰਾਂ ਤੇ।
ਇਹ ਵਾਰ ਨਹੀਂ ਹੁੰਦੀ। ਪਿਛਲੀ ਵਾਰ ਮੈਂ ਸੱਤ ਤਰੀਕ ਨੂੰ ਵਢਾਤੀ ਸੀ, ਅੱਠ ਨੂੰ
ਪਿਛਲੀ ਵਾਰੀ ਚੱਲ ਮਾੜਾ ਮੋਟਾ ਕਿਤੇ ਹੋ ਜਾਂਦਾ ਸੱਤ ਅੱਠ ਨੂੰ ਕਿਤੇ ਵਢਾਈ ਪਿਛਲੀ ਸਾਲ।
ਵਢਾਈ ਆ ਮੈਂ ਦੋ ਵਿਸਾਖੀ ਤੇ
ਨਾ ਨਾ ਤੇ ਗਿਆਰਾਂ ਬਾਰਾਂ ਨੂੰ ਆਪਾਂ ਨੇ ਵਢਾਈ ਆ ਯਾਰ ਭਈਆਂ ਤੇ।
ਨਾ ਗਿਆਰਾਂ ਬਾਰਾਂ ਨੂੰ ਕਢਾਈ ਆ ਮੈਂ ਕਹਿੰਦਾ ਵਿਸਾਖੀ ਦੇ ਪਹਿਲਾਂ, ਯਾਦ ਕਰ ਲਓ।
ਹਾਂ ਵਿਸਾਖੀ ਤੇ ਪਹਿਲਾਂ ਗਿਆਰਾਂ ਬਾਰਾਂ ਨੂੰ ਮੀਂਹ ਆਇਆ ਜਦ,
ਕਢਾਈ ਆ, ਹਾਂ ਕਢਾਈ ਆ।
ਹਾਂ ਕਢਾਈ ਆਪਾਂ ਨੇ ਵਿਸਾਖੀ ਦੇ ਪਹਿਲਾਂ ਹੀ।
ਵਿਸਾਖੀ ਨੂੰ ਮੀਂਹ ਆਇਆ ਇੱਕ ਦਿਨ ਪਹਿਲਾਂ।
ਹਾਂ ਫਿਰ ਕਢਾਈ ਆਪਾਂ ਨੇ, ਹਾਂ ਉਦਣ
ਹਾਂ ਆ ਹੁਣ ਵੀ ਸਾਲਾ ਉਹੀ ਦੱਸਿਆ ਹੋਇਆ ਇੱਕ ਦਿਨ ਪਹਿਲਾਂ ਹੀ
ਮਰਜ਼ੀ ਹੈ ਇਹਦੀ, ਇਹਦੀ ਮੌਜ ਆ। ਇਹ ਜਾਂਚ ਤਾਂ ਨਹੀਂ ਚਤਰਾਈਆਂ ਕਰਕੇ।
ਨਾ ਨਾ ਉਹਦਾ ਕੱਦਾ ਪੈਣਾ ਤਾਂ ਹੁਣ ਚਤਰਾਈ ਹੁੰਦੀ ਆ।
ਹੂੰ ਚਲ ਦੇਖਦੇ ਆ ਕਿਆ ਭਾਅ ਬੀਤਦੀ ਆ। ਇਹ ਤੁਸੀਂ ਨਾਲੇ ਲਿਆਂਦਾ ਵਾ ਸ਼ਿਕਾਰੀ, ਇਹ ਵੀ ਪੰਜ ਵਜੇ ਦੇ ਆਇਆ ਹੋਇਆ।
ਇਹ ਵੀ ਕਢਾਈ
ਵੇ ਡਾਲਿਆ ਆਇਆ ਹੋਇਆ।
ਕਢਾਈ ਕਰਨੇ ਨੂੰ ਆਇਆ ਉਹਨਾਂ ਨਾਲੇ ਵੀ
ਇਹ ਦੇਖਣ ਲੱਗਾ ਬਈ ਜੰਮਦਾ ਕਾਹਤੋਂ ਨਹੀਂ ਹੈ।
ਕੜਾ ਕੜਾ ਕੜਾਈ ਹੁੰਦੀ ਇਹ।
ਵੀ ਪੱਟੀ ਪੇਸ਼ ਕਰ ਲਈ ਇਹ ਵੀ
ਪਾਣੀ ਨਾ ਲਾਵੇ ਗੰਨੇ ਨੂੰ, ਜੇ ਇੱਥੇ ਨਿਕਲਦਾ ਫੇਰ ਨਾ ਲਾਵੇ।
ਪਾਣੀ ਤਾਂ ਲਾਮਾ ਨਹੀਂ ਹੈਗਾ।
ਹੁਣ ਇਹ ਗੰਨਾ ਪੂਰਾ ਗਰਮ ਆ ਜਿਹੜਾ ਨਿਕਲ ਰਿਹਾ।
ਉਹ ਤਾਂ ਬਹੁਤ ਉਹ ਆ ਗਿੱਲ ਬਹੁਤ ਆ, ਉਹਦੇ ਲੋੜਾ ਪਾਣੀ ਦੀ।
ਜਿਹੜੀ ਆਹ ਹੈ ਨਾ ਚੀਜ਼ ਤਰਫਾਲੀ ਆਹ ਆਹ ਇਹ ਜਿੱਦਣ ਤੂੰ ਹੁਣ ਆਪਣਾ ਸੀੜਿਆ ਆ
ਹਾਂ ਜੀ ਹੂੰ
ਦੇਖ ਲੈ ਪਟਾਈ ਕਣਾ ਕਰਤੀ ਲੈ, ਮੂਹਰੇ ਚਾਹੀਦਾ ਬੰਦਾ ਇਹਦੇ ਲੈ
ਮੂਹਰੇ ਜੁੜਿਆ ਜੋ ਜੋਰ ਮਾਰੇ ਪਿੱਛੇ ਦਾ ਬੰਦਾ
ਇਹ ਟਰੈਕਟਰ ਵਾਂਗੂ
ਲਾ ਲਾ ਲਾ
ਲਾਈ ਜਾਵੇ, ਮੂਹਰੇ ਤਾਂ ਕੱਢੀ ਜਾਵੇ।
ਪਟਾਈ ਕਰਦੀ ਆ ਇਹ। ਹਾਂ ਲੈ ਐਨੇ ਪੱਟੇ ਟਰੈਕਟਰ ਦੇ ਹਲ ਤੇ ਗਿਰਦੇ ਆ ਟਰੈਕਟਰ ਵਾਲੇ, ਦੇਖ ਲੈ ਟਰੈਕਟਰ ਵਾਲੇ ਪੱਟਦੀ ਆ ਇਹ।
ਮੈਂ ਰੈਡੀ ਨਹੀਂ ਕਰਨੀ ਆ ਹੁਣ, ਘਾਟੇ ਦੋ ਲਾਉਣੇ ਆ ਉਹਨੂੰ। ਹੂੰ
ਇਹਦਾ ਆ ਵੀ ਖੋਲ ਦੇਣਾ ਮੈਂ, ਆ ਵੀ ਖੋਲ ਦੇਣਾ,
ਇੱਕੇ ਰੱਖਣਾ
ਇੱਕ ਰੱਖਣਾ ਇੱਕ ਰੱਖਣਾ ਇਹਦੇ ਨਾਲ ਉਰੇ ਨਾ ਇੱਥੇ ਲਾ ਕੇ ਆਏ ਐ ਬੰਨ੍ਹਣੇ ਕੁਛ ਐ ਚੌੜਾ ਕਰ ਦੇਣਾ
ਉਹ ਦੂਆ ਚੌੜਾ ਚੌੜਾ ਮਿੱਟੀ ਲਾਉਣ ਨੂੰ, ਮਿੱਟੀ ਲਾਉਣ ਨੂੰ।
ਹਲੇ ਚੌੜਾ ਲਾ ਲਓ,
ਹੈ।
ਹਲੇ ਚੌੜਾ ਲਾ ਲਓ ਉਰੇ।
ਹਲ ਚੌੜਾ ਹੁਣ ਮੈਂ ਕਿਹਾ ਤਾਂ ਹੈਗਾ ਤੈਨੂੰ ਵੀ ਹਲ ਚੌੜਾ ਲੈ ਆਇਆ ਤਾਂ ਨਹੀਂ ਫਿਰ ਚੱਕਣਾ ਅਸੀਂ ਆਪਾਂ ਗੰਨਾ ਬੀਜੇ ਕਰ ਦਿੰਦੇ ਪਹਿਲਾਂ, ਦੂਏ ਹਲ ਨੂੰ ਨਾਲ ਬੰਨ ਲੈਂਦੇ ਤੇ ਪੱਛੀਆਂ, ਚੌੜਾ ਹੋ ਜਾਂਦਾ ਤਾਂ ਐ ਹੈਂ।
ਹੂੰ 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 ਹੂੰ
ਉਹ ਕੰਮ ਕਰਨਾ ਇਹਦਾ ਵੀ ਚੌੜਾ ਕਰ ਲੈਣਾ ਇਹਨੂੰ, ਇਹਦੇ ਗੱਬੇ ਗੱਬੇ ਫੇਰ ਦੇਣਾ।
ਮਿੱਟੀ ਚੜ ਜਾਣੀ।
ਮਿੱਟੀ ਨਹੀਂ ਚੜਾਉਣੀ ਹੈਗੀ, ਹੂੰ ਖੜੀ ਕਰ ਦੇਣੀ ਹੈ ਬਸ ਮਿੱਟੀ ਜੀ।
ਹੂੰ ਆਹੋ ਖਾਲਾਂ ਜਿਹੀਆਂ ਬਣ ਜਾਣੀਆਂ।
ਹਾਂ ਹਾਂ ਖੜਾ ਨਹੀਂ ਬਣ, ਜੇ ਚੌੜਾ ਹੋਵੇ ਇਹ ਫਿਰ ਤਾਂ ਬੱਲੇ ਬਣ ਗਈ।
ਹੂੰ ਹੋਰ
ਆਹ ਚੀਜ਼ ਚਾਹੀਦੀ ਚੌੜਾ ਇਹ।
ਪ੍ਰੋਜੈਕਟ ਵਧੀਆ ਇਹ।
ਇਹ ਇਹਨੂੰ ਇਹਨੂੰ ਇੱਕਣਾ ਆਹ ਨਾ ਆਹ ਚੀਜ਼ ਆ ਪੈਂਦੀ ਉਰੇ ਇੱਥੇ ਉਰੇ, ਇਹ ਦੋ ਨਟਾਂ ਇਹਦੇ, ਇਹ ਦੋਵਾਂ ਨਟਾਂ 'ਚ ਇਹ ਦੋ ਨਟ ਪੈ ਜਾਂਦੇ ਆ।
ਹਾਂ ਹੂੰ
ਇਹ ਵਿਚਾਲੇ ਵਾਸਤੇ ਦਿੱਤੀ ਹੋਈ ਹੈ ਇਹ। ਨਹੀਂ ਨਹੀਂ, ਆ ਪੱਤੀ ਜੀ ਖੋਲ ਦੇਣੀ ਆ ਬਸ।
ਹੂੰ ਠੀਕ ਹੈ ਜੀ।
ਆ ਹਾਲ ਜੇ ਚੌੜਾ ਲਾਉਂਦਾ ਅੱਗੇ ਜਾ ਕੇ
ਇੱਕੇ ਰਹਿ ਜਾਣਾ ਆ ਬਸ।
ਪੱਤੀ ਖੁੱਲ ਗਈ, ਆਹ ਚੀਜ਼ ਇਹਨੇ ਇਹਨੇ ਇਹਦੇ ਵਿੱਚ ਕੱਸ ਦੇਣਾ।
ਨਾ ਇਹ ਚੌੜਾ ਘੱਟ ਆ।
ਕਿਹੜਾ ਆਹ ਵਾਲਾ ਆ, ਇਹਨੂੰ ਹੋਰ ਪਾ ਲਿਓ।
ਆਹ ਹਾਂ,
ਆਹ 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 ਵਾਲਾ ਲੱਗਣਾ ਵਿਚਾਲੇ, ਹਾਂ
ਆਹ ਆਹ ਲੱਗਣਾ ਵਿੱਚ।
ਇਹ ਹੋਰ ਹੋਰ ਬਣਾ ਹੋਣਾ, ਹੋਰ
ਲੱਗਣਾ ਵਿਚਾਲੇ।
ਆਹ ਨਾ ਜੀ ਜਿਹੜੀ ਆਹ ਇਹ
ਆ ਦੇਖ
ਹੋਰ ਬਣਨਾ।
ਵਿੱਚ ਪਏ।
ਲੈ ਯਾਰ, ਅਸੀਂ ਲਾਏ ਕਰਦੇ ਤੇ ਪਹਿਲਾਂ। ਆ ਦੇਖ, ਆ ਦੋ ਗਲੀਆਂ ਦਿੱਤੀਆਂ ਹੋਈਆਂ, ਇਹਦੇ ਵਿੱਚ ਫਿੱਟ ਕਰਨੇ ਨੇ।
ਆਹ ਹੋਰ ਉਹ ਇਹ ਚੌੜਾ ਘੱਟ ਆ, ਹੋਰ ਬਣਾ ਲਵੇ ਚੌੜਾ।
ਚੌੜਾ ਤਾਂ ਚਲੋ ਉਹ ਠੀਕ ਆ ਵੀ ਚੌੜਾ ਘੱਟ ਆ, ਜਣੀ ਚੌੜਾ ਤਾਂ ਹੁਣ ਜੇ ਏਕੜ ਦਾ ਫਾਲਾ ਚੌੜਾ ਬਣਾਉਣਾ ਪੈਣਾ। ਆਏ ਆਏ ਇਹਦੀ ਤਕਨੀਕ ਲੈ ਕੇ ਜਾਣੀ ਪੈਣੀ, ਗਲੀਆਂ ਦੋ ਆਏ ਤੇ
ਹੂੰ
ਹਾਂ ਇਹੀ ਇਹੀ ਚ ਹਾਂ
ਇਹਦੀ ਆਏ ਚੌੜਾ
ਹੂੰ
ਨਹੀਂ। ਜੇ ਆਪਾਂ ਨੇ ਆਹ ਚੀਜ਼ ਤੇ ਬਣਾ ਲਈ ਚੌੜੀ, ਫਿਰ ਟੁੱਟੀ ਜਾਣੀ ਹੈ ਇਹ।
ਦੁੱਲੇ ਦਾ ਬਣਾ ਲਵੇ,
ਦੁੱਲੇ ਦੇ ਬਣਾ ਦਿੰਦੇ
ਹਾਂ, ਦੁੱਲੇ ਤੇ ਬਣਾ ਕੇ ਚੌੜੀ ਬਣਾ ਲਵੇ ਇਹਨੂੰ।
ਚੌੜਾ ਬਣਾ ਲਵੇ।
ਹੁਣ ਹੁਣ ਆਪਾਂ ਨੇ ਮਿੱਟੀ ਆ ਪੱਟੀ ਹੋਈ ਆ, ਪੋਲੀ ਆ ਇਹ, ਇਹਦੇ ਚ ਕਿਹੜਾ ਸੀੜ ਦੇਣਾ ਗੰਨਾ, ਜਿਹੜਾ ਸੀੜ ਦੇਣਾ ਗੰਨਾ ਫਿਰ ਇਹਨੂੰ
ਆਏ ਹੋ ਜਾਣਾ। ਹੂੰ ਪੁਆਇੰਟ।
ਜ਼ਿਆਦਾ ਨਹੀਂ, ਇੱਕ ਵਿੱਘਾ ਵੀ ਬੰਦਾ ਸੀੜ ਦੇਵੇ। ਤੇਰੇ ਕੋਲ ਗੰਨਾ ਇੰਨਾ ਕਿੰਨਾ ਕੁ ਆਪਣੇ ਕੋਲ?
ਹਾਂ, ਕੁਛ ਨਹੀਂ ਲੱਗਦਾ ਜਾਂ ਬੰਦੇ ਦਾ ਕੰਮ ਚੱਲ ਪੈਂਦਾ ਨਾ, ਫੇਰ ਬੰਦਾ ਕਹਿੰਦਾ ਚੱਲ ਨਿਬੇੜ ਕੇ ਚੱਲਦੇ ਆ
ਹਾਂ, ਉਹ ਫੇਰ ਤਾਂ ਇੱਕ ਵਿੱਘਾ ਗਿਆ ਯਾਰ, ਦੋ ਘੰਟੇ ਵਿੱਚ ਮੈਂ ਬੋਲਦਾ ਗੱਲ, ਮੈਂ ਦੋ ਘੰਟੇ ਵਿੱਚ ਕਰ ਦਿੰਦਾ ਤਾਂ ਹੇਠ ਉੱਪਰ, ਦੋ ਘੰਟੇ ਆਏ ਕਰਦਾ, ਦੋ ਘੰਟੇ 'ਚ ਹੇਠ ਉੱਪਰ ਕਰਕੇ ਚੱਲ ਘਰਾਂ ਬੰਨ ਲੈਣੇ ਜਾ ਕੇ।
ਫੇਰ।
ਮੈਂ ਬਹੁਤ ਗੰਨਾ ਸੀੜਿਆ, ਮੈਂ ਉੱਥੇ ਲਿਆ ਕਰਦਾ ਤਾ ਕੋਟਲੇ ਤੇ
ਅੱਛਾ ਜੀ।
ਜੋੜੀ ਉਹਨਾਂ ਦੀ, ਉੱਥੇ ਤੇ ਲਿਆ ਕੇ ਅਸੀਂ ਮੈਂ ਬਹੁਤ ਸੀੜਿਆ ਕਰਨਾ। ਮੈਂ ਉਹਦੇ ਲਵਾ ਲੈਣੇ ਦੋ ਦਿਨ, ਦੋ ਦਿਨ ਮੈਂ ਆਪ ਗੰਨਾ ਕੱਢ ਦੇਣਾ ਫਿਰ ਦੋ ਦਿਨ ਵਿੱਚ।
ਅਸਲ 'ਚ ਗੰਨਾ ਬਣਦਾ ਹੀ ਆ ਗੜਾਈ ਆ ਸੀਡ ਸੂਡ ਕਈ ਆ
ਸੀੜੇ ਦੇ ਹੀ ਬਣਦਾ, ਡੂੰਘਾ ਸੀੜੇ ਤੇ ਮਿੱਟੀ ਲੱਗੀ ਜਾਵੇ, ਸੀੜੀ ਜਾਵੇ,
ਮਿੱਟੀ ਲੱਗੀ ਜਾਵੇ। ਹਾਂ, ਹੁਣ ਜਿਹੜਾ ਪੰਮਾ ਹੁਣ ਜਿਹੜਾ ਪੰਮਾ ਬਾਈ ਕਹਿੰਦਾ ਪ੍ਰੋਜੈਕਟ ਤਾਂ ਉਹ ਵੀ ਵਧੀਆ ਹੈ।
ਫੇਰ ਗੰਨਾ ਖੜਾ ਹੁੰਦਾ। ਉਹ ਵੀ ਠੀਕ ਹੈ ਇਹਦਾ। ਉਹ ਹਲੇ ਗੰਨਾ ਉੱਠੇ ਉੱਠਿਆ ਘੱਟ ਨਾ ਇਹ, ਥੋੜਾ ਹੋਰ ਬੜਾ ਹੋਣ ਦੇ।
ਹਾਂ,
ਮੈਂ ਰੱਸੀ ਲੈ ਕੇ ਆਉਂਦਾ ਨਹੀਂ ਰੱਸੀ। ਹਾਂ ਇੱਕ ਨਹੀਂ ਫਿਰ ਮੈਨੂੰ ਮੈਂ ਦੁੱਧ ਪਾ ਕੇ ਆਇਆ ਫਿਰ।
ਠੀਕ ਆ। ਦੁੱਧ ਪੈ ਗਿਆ ਤੁਹਾਡਾ, ਪਾਤਾ ਦੁੱਧ।
ਹਾਂ ਪਾਤਾ ਠੀਕ ਹੈ, ਚੱਲ ਫਿਰ ਠੀਕ ਆ, ਚੱਲ ਫਿਰ ਆ ਜਾ, ਫੇਰ ਹੀ ਜਾਣਾ ਘਰ ਨੂੰ।
ਪਾਤਾ ਲਵਪ੍ਰੀਤ ਨੇ। ਹਾਂ
ਹਾਂ ਆ ਜਾ ਫਿਰ, ਲੈ ਫਿਰ ਦੇਖੀਏ ਫਿਰ,
ਲੋ ਬਾਈ ਚੰਗਾ,
ਚੰਗਾ ਜੀ,
ਆ ਜਾ ਫਿਰ, ਆ ਜਾ।
ਦੋ ਅੱਗੇ ਜੀ
ਮਿਲਦੇ ਆ ਕੱਲ ਨੂੰ।
ਇਹ ਤਾਂ ਹੁਣ ਮੈਂ ਸਾਨੂੰ ਸਾਨੂੰ ਪਾਣੀ ਪਿਲਾਉਣੇ ਜਾਣਾ ਮੈਂ।
ਹੂੰ।
ਨਵੇੜ ਦੀ ਕੰਮ ਭਾਈ। ਹੁਣ ਆ ਰਹਿ ਗਿਆ ਅੱਧਾ ਖੇਤ ਹੋ ਗਿਆ, ਅੱਧਾ ਰਹਿ ਗਿਆ। ਦੂਈ ਵਾਰ ਕਟਾਈ ਆ ਇਹ, ਦੂਈ ਵਾਰ ਅੱਜ ਨਵੇੜਨੀ, ਫਿਰ ਕੱਲ ਤੇ ਤੀਵਾ ਸ਼ੁਰੂ ਕਰੀ ਸਵੇਰੇ।
ਹਾਂ।